ਸ਼ਰੇਆਮ ਪਾਣੀ ਦੀਆਂ ਪਹਿਲਾਂ ਬੁਛਾਰਾਂ ਮਾਰੀਆਂ ਗਈਆਂ, ਇੰਨਾ ਹੀ ਨਹੀਂ ਡੰਡੇ ਮਾਰ ਕੇ ਉਹਨਾਂ ਨੂੰ ਕੁੱਟਿਆ ਵੀ ਗਿਆ ਚੰਡੀਗੜ੍ਹ ਦੀ ਪੁਲਿਸ ਦੇ ਵੱਲੋਂ। ਉਹਨਾਂ ਨੂੰ ਭੱਜਣਾ ਪਿਆ ਮਜਬੂਰੀ ਦੇ ਵਿੱਚ। ਬਹੁਤ ਜ਼ਿਆਦਾ ਕੁੱਟਮਾਰ ਕੀਤੀ ਗਈ ਹੈ ਚੰਡੀਗੜ੍ਹ ਦੀ ਪੁਲਿਸ ਦੇ ਵੱਲੋਂ। ਤੁਹਾਨੂੰ ਇਹ ਵੀ ਦੱਸ ਦਾਂਗੇ ਕਿ ਉਹ ਇਹ ਲੋਕ ਪ੍ਰੋਟੈਸਟ ਕਰ ਰਹੇ ਸੀ, ਯੂਥ ਕਾਂਗਰਸ ਦੇ ਲੋਕ, ਉਹ ਵੀ ਬੀਜੇਪੀ ਦੇ ਦਫ਼ਤਰ ਦੇ ਬਾਹਰ, ਪਰ ਇਹਨਾਂ ਨੂੰ ਪ੍ਰੋਟੈਸਟ ਕਰਨ ਤੋਂ ਪਹਿਲਾਂ ਹੀ ਇਹਨਾਂ ਨੂੰ ਦੇ ਦਿੱਤੀ ਗਈ ਜ਼ਾਲਮਾਂ ਵਾਂਗ ਸਜ਼ਾ, ਬਹੁਤ ਜ਼ਿਆਦਾ ਕੁੱਟਮਾਰ ਕੀਤੀ ਗਈ। ਸੋ ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਦੇ ਹਾਂ, ਸਾਡੇ ਨਾਲ ਜੁੜੇ ਸਾਡੇ ਚੈਨਲ ਦੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ। ਸੰਜੀਵ ਸ਼ਰਮਾ ਜੀ, ਸਵਾਗਤ ਕਰਦਾ ਤੁਹਾਡਾ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਡੰਡੇ ਡੰਡੇ ਮਾਰਨੇ ਤੇ ਪਾਣੀ ਦੇ ਬੁਛਾਰਾਂ ਆਮ ਹੋ ਗਿਆ ਹੁਣ।
ਸੋਢੀ ਸਾਹਿਬ, ਬਿਲਕੁਲ ਬੜੀ ਦੇਖੋ ਦੁੱਖ ਦੀ ਗੱਲ ਲੱਗਦੀ ਹੈ। ਇਹ ਨਹੀਂ ਹੈ ਵੀ ਉਹ ਕਾਂਗਰਸੀ ਸੀਗੇ ਜਾਂ ਇਹ ਨਹੀਂ ਹੈ ਵੀ ਉਹ ਡੰਡੇ ਵਰ੍ਹਾਉਣੇ ਵਾਲੀ ਬੀਜੇਪੀ ਸਰਕਾਰ ਦੇ ਹੁਕਮ ਸੀਗੇ ਜੀ।
ਜੀ ਜੀ ਜੀ
ਦੇਖੋ, ਇੱਕ ਵੋਟਰ ਦਾ ਸਵਾਲ ਹੈ ਜਿਹੜਾ ਮੈਂ ਹਮੇਸ਼ਾ ਹੀ ਕਰਦਾ ਹੁੰਦਾ ਵੀ ਵੋਟਰ ਨੂੰ ਕੀ ਮਿਲਦਾ ਹੈ ਜੀ।
ਜੀ, ਸਹੀ ਗੱਲ ਹੈ।
ਚਲੋ ਕੋਈ ਵਿਕ ਕੇ ਵੋਟ ਪਾਉਂਦਾ ਹੈ ਜੀ, ਕੋਈ ਭਾਈਬੰਦੀ ਚ ਪਾਉਂਦਾ, ਕੋਈ ਲਾਲਚ ਨੂੰ ਪਾਉਂਦਾ ਹੈ, ਕੋਈ ਨੌਕਰੀ ਨੂੰ ਪਾਉਂਦਾ, ਕਿਸੇ ਨੂੰ ਵੀ ਪਾਉਂਦਾ ਹੈ ਜੀ।
ਜੀ
ਲੇਕਿਨ ਸੱਤਰ ਤੋਂ ਲੈ ਕੇ ਅੱਸੀ ਪਰਸੈਂਟ ਤੱਕ VOTING ਇਦਾਂ ਦੀ ਹੁੰਦੀ ਹੈ ਵੀ ਜਿਹੜੇ ਬੰਦਿਆਂ ਨੂੰ ਕੋਈ ਕਿਸੇ ਚੀਜ਼ ਦਾ ਲਾਭ ਨਹੀਂ, ਉਲਟਾ ਨੁਕਸਾਨ ਹੀ ਮਿਲਦਾ ਜੀ ਸਰਕਾਰਾਂ ਵੱਲੋਂ ਵੋਟਾਂ ਪਾਉਣ ਤੋਂ ਬਾਅਦ।
ਜੀ ਜੀ ਸਹੀ ਗੱਲ ਹੈ।
ਉਸ ਚੀਜ਼ ਦਾ ਜ਼ਿੰਮੇਵਾਰੀ ਕੌਣ ਹੈ ਲਊਗਾ ਜਾਂ ਉਸ ਚੀਜ਼ ਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ ਜੀ?
ਜੀ
ਦੇਖੋ, ਕੱਲ ਦੀ ਗੱਲ ਆ, ਚੰਡੀਗੜ੍ਹ ਬੀਜੇਪੀ ਆਫਿਸ ਦੇ ਅੱਗੇ ਅਗਰ ਯੂਥ ਕਾਂਗਰਸ ਦੇ ਕਾਰਜਕਰਤਾ ਜਾਂ ਉਹਦੇ ਕੰਮ ਕਰਨੇ ਵਾਲੇ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹਨਾਂ ਦੇ ਮੈਂਬਰ, ਕਾਂਗਰਸ ਦੇ ਨਾਲ ਜੁੜੇ ਹੋਏ ਲੋਕ ਜਿਹੜੇ ਉੱਥੇ ਪ੍ਰਦਰਸ਼ਨ ਕਰ ਰਹੇ ਸੀ ਜਾਂ ਧਰਨਾ ਜਿਹੜਾ ਉਹਨਾਂ ਨੇ ਦੇਣਾ ਸੀਗਾ, ਉਹਨਾਂ ਨੇ ਧਰਨਾ ਕਿ ਆਪਣੇ ਪਰਸਨਲ ਹੱਕਾਂ ਵਾਸਤੇ ਜਾਂ ਪਰਸਨਲ ਡਿਊਟੀਆਂ ਨੌਕਰੀਆਂ ਲੈਣ ਵਾਸਤੇ ਨਹੀਂ ਜੀ, ਉਹਨਾਂ ਨੇ ਤਾਂ ਇੱਕ ਸਿਰਫ ਆਪਣਾ ਰੋਸ ਮੁਜ਼ਾਹਰਾ ਕਰ ਰਹੇ ਸੀ, ਜਿਹਨੂੰ ਆਪਣਾ ਵਿਰੋਧ ਜਤਾਉਣਾ ਕਹਿ ਦਿੰਦੇ ਆ, ਵੀ ਜਿਹੜੇ ਡਿਪੋਰਟ ਹੋ ਗਏ ਇੱਕ ਸੌ ਚਾਰ ਇੰਡੀਅਨ ਲੋਕ ਆਏ ਆ, ਉਹਨਾਂ ਦਾ ਦੁੱਖ ਜਿਹੜਾ ਉਹ ਜ਼ਾਹਰ ਕਰ ਰਹੇ ਸੀਗੇ ਜੀ।
ਜੀ ਜੀ ਜੀ, ਜੀ, ਸਹੀ ਗੱਲ ਹੈ।
ਦੇਖੋ, ਵਤੀਰਾ ਜਿਹੜਾ ਵੋਟਰ ਦਾ ਜਵਾਬ ਡੰਡੇ ਦੇ ਨਾਲ ਸਰਕਾਰਾਂ ਵੱਲੋਂ ਦਿੱਤਾ ਜਾਂਦਾ ਹੈ ਜੀ, ਦੇਖੋ ਬੜੇ ਦੁੱਖ ਦੀ ਗੱਲ ਲੱਗਦੀ ਹੈ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਜੁੜੇ ਹੋਏ ਲੋਕ ਹੋਣ, ਲੇਕਿਨ ਜਦੋਂ ਡੰਡੇ ਵੱਜਦੇ ਆ, ਜਿਵੇਂ ਤੁਸੀਂ ਕਿਹਾ ਉੱਥੇ ਸਾਡੀਆਂ ਔਰਤਾਂ ਧੀਆਂ ਭੈਣਾਂ ਸੀ, ਉਹਨਾਂ ਦੀਆਂ ਚੁੰਨੀਆਂ ਪੈਰਾਂ ਦੇ ਵਿੱਚ ਲੱਥੀਆਂ ਗਈਆਂ, ਪਗੜੀਆਂ ਉਤਰੀਆਂ, ਪਾਣੀ ਦੀਆਂ ਬੁਛਾਰਾਂ, ਡੰਡੇ ਮਾਰੇ ਗਏ। ਦੇਖੋ, ਇਹ ਲੋਕਤੰਤਰ ਹੈ ਕਿ ਡੰਡਾ ਤੰਤਰ ਹੈ? ਇਹ ਹਿੰਦੁਸਤਾਨ ਸਰਕਾਰ ਹੈ ਕਿ ਕੋਈ ਤਾਲਿਬਾਨ ਦੇ ਵਿੱਚ ਬੈਠੇ ਅਸੀਂ ਲੋਕ? ਇੰਨਾ ਡਰ, ਇੰਨਾ ਜਿਹਨੂੰ ਕਹਿੰਦੇ ਨੇ ਸਹਿਮ ਸਾਡੇ ਦਿਲ ਦੇ ਵਿੱਚ ਪਿਆ ਹੋਇਆ। ਮੈਂ ਖੁਦ ਆਪਣੀ ਜੇ ਗੱਲ ਕਰਾਂ, ਮੈਨੂੰ ਪੁਲਿਸ ਪ੍ਰਸ਼ਾਸਨ ਦੇ ਨੇੜੇ ਹੋਏ ਜਾਂਦੇ ਹੋਏ ਡਰ ਲੱਗਦਾ ਵੀ ਅਗਰ ਮੈਂ ਬੇਕਸੂਰ ਹੋ ਕੇ ਵੀ ਜਾਊਂਗਾ ਤਾਂ ਕਿਤੇ ਨਾ ਕਿਤੇ ਮੈਨੂੰ ਵੀ ਕਸੂਰਵਾਰ ਬਣ ਕੇ ਉਹਨਾਂ ਦਾ ਉਹਨਾਂ ਵੱਲੋਂ ਕਿਤੇ ਨਾ ਕਿਤੇ ਤਸ਼ੱਦਦ ਕੀਤਾ ਜਾਊਗਾ। ਇੰਨਾ ਡਰ ਜਿਹੜਾ ਮਾਹੌਲ, ਉਹ ਚਾਹੇ ਚੰਡੀਗੜ੍ਹ ਦੀ ਪੁਲਿਸ ਹੋਵੇ, ਚਾਹੇ ਉਹ ਪੰਜਾਬ ਦੀ ਪੁਲਿਸ ਹੋਵੇ, ਚਾਹੇ ਉਹ ਦਿੱਲੀ ਦੀ ਸੈਂਟਰ ਸਰਕਾਰ ਦੀ ਪੁਲਿਸ ਹੋਵੇ। ਜਿਵੇਂ ਪਹਿਲਾਂ ਦਿੱਲੀ ਦੀ ਪੁਲਿਸ ਨੇ ਦੇਖਿਆ ਨਹੀਂ ਸੀ ਵੀ ਸਾਹਮਣੇ ਪੰਜਾਬ ਦਾ ਐਮਐਲਏ, ਪੰਜਾਬ ਦੇ ਮੰਤਰੀ ਹੈ, ਉਹਨਾਂ ਨੂੰ ਕਿਸੇ ਗਿਣਤੀ 'ਚ ਨਹੀਂ ਲਿਆ ਗਿਆ, ਉਹਨਾਂ ਦੀ ਪੂਰੀ ਬੇਇੱਜ਼ਤੀ ਫੁੱਲ ਦਬਾ ਕੇ ਬੇਇੱਜ਼ਤੀ ਕੀਤੀ ਗਈ ਹੈ, ਉਹਨਾਂ ਦਾ ਉੱਥੇ ਨਿਰਾਦਰ ਕੀਤਾ ਗਿਆ। ਆਮ ਲੋਕਾਂ ਦੇ ਨਾਲ ਕੀ ਹੁੰਦਾ ਹੋਊਗਾ ਜੀ? ਆਮ ਲੋਕ ਲੋਕਤੰਤਰ ਵਿੱਚ ਕਦੋਂ ਰਹਿਣਗੇ ਜੀ?
ਸ਼ਰਮਾ ਜੀ, ਜਿਹੜੇ ਉੱਥੇ ਪ੍ਰਦਰਸ਼ਨਕਾਰੀ ਸੀ, ਜੋ ਮੈਂ ਉਹਨਾਂ ਦੀ ਸੁਣਿਆ ਉਹਨਾਂ ਦਾ ਬਿਆਨ, ਕਿ ਉਹਨਾਂ ਦੀ ਮਾਰ ਕੁਟਾਈ ਹੋਈ ਹੈ। ਉਹਨਾਂ ਨੇ ਕਿਹਾ ਅਸੀਂ ਤਾਂ ਸ਼ਾਂਤਪੂਰਵਕ ਤਰੀਕੇ ਨਾਲ ਧਰਨਾ ਦੇਣ ਆਏ ਸੀਗੇ, ਅਸੀਂ ਆਪਣੀਆਂ ਡਿਪੋਰਟ ਹੋਏ ਜਿਹੜੇ ਨੌਜਵਾਨ ਨੇ ਉਹਨਾਂ ਦੀ ਗੱਲ ਕਰਨ ਆਏ ਸੀ, ਕੁਝ ਉਹਨਾਂ ਦੀਆਂ ਹੋਰ ਹੱਕੀ ਮੰਗਾਂ ਸੀ ਚੰਡੀਗੜ੍ਹ ਦੀਆਂ ਜੋ ਲਾਗੂ ਕਰਾਉਣੀਆਂ ਦੀ ਉਹ ਪ੍ਰਦਰਸ਼ਨ ਕਰ ਰਹੇ ਸੀਗੇ। ਤੇ ਉਹਨਾਂ ਨੇ ਇਹ ਵੀ ਗੱਲ ਕੀਤੀ ਕਿ ਹਜੇ ਤੱਕ ਸੀਐਮ ਭਗਵੰਤ ਮਾਨ ਸਾਹਿਬ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ। ਤਾਂ ਉਹਨਾਂ ਨੇ ਬਹੁਤ ਵੱਡੀ ਇੱਕ ਉਹ ਦੇਤੀ ਹੈ ਕਿ ਸੀਐਮ ਭਗਵੰਤ ਮਾਨ ਸਾਹਿਬ ਮੋਦੀ ਦੇ ਖਾਸ ਨੇ ਤੇ ਮੋਦੀ ਅੱਗੇ ਟਰੰਪ ਦੇ ਵਧੀਆ ਮਿੱਤਰ ਨੇ, ਜਿਸ ਕਰਕੇ ਅੱਜ ਸਾਡੇ ਤੇ ਇਹ ਪ੍ਰਦਰਸ਼ਨ ਰੋਕਿਆ ਗਿਆ, ਸਾਨੂੰ ਲਾਠੀਚਾਰਜ ਕੀਤਾ ਗਿਆ।
ਦੇਖੋ ਸੋਢੀ ਸਾਹਿਬ, ਚੰਡੀਗੜ੍ਹ ਦੇ ਵਿੱਚ ਵੀ ਆਪਾਂ VOTING ਦੀ ਗੱਲ ਕਰਦੇ ਹਾਂ ਜੀ।
ਜੀ ਜੀ
ਚੰਡੀਗੜ੍ਹ ਦੇ ਵਿੱਚ ਕਿਆ ਫਾਇਦਾ ਉਹ ਉਹਨਾਂ ਜਿਹੜੇ ਮਿਊਨਿਸਪਲ ਕਾਉਂਸਲਰ ਬਣਾਏ ਹੁੰਦੇ ਆ, ਐਮਸੀ ਬਣਾਏ ਹੁੰਦੇ ਆ, ਉਹਨਾਂ ਤੋਂ ਬਾਅਦ ਮੇਅਰ ਵੀ ਬਣਦਾ, ਕਿਆ ਫਾਇਦਾ ਉਹਨਾਂ ਦਾ? ਉਹ ਸਿਰਫ ਇੱਕ ਜਿਹਨੂੰ ਅਸੀਂ ਕਹਿੰਦੇ ਨਾ ਧੂਫ ਦੇਣ ਵਾਸਤੇ ਬਣਾਏ ਪਏ ਵੀ ਆ ਸਾਡਾ ਮੇਅਰ ਆ, ਸਾਡਾ ਐਮਸੀ ਹੈ ਜੀ।
ਜੀ ਜੀ
ਕਿਆ ਆਮ ਆਦਮੀ ਪਾਰਟੀ ਦਾ ਕਾਂਗਰਸ ਦੇ ਗੱਠਜੋੜ ਦੇ ਨਾਲ ਉੱਥੇ ਕਿਆ ਉਹਨਾਂ ਦੀਆਂ ਸੀਟਾਂ ਜ਼ਿਆਦਾ ਨਹੀਂ ਜਾਂ ਉਹਨਾਂ ਦਾ ਬਹੁਮਤ ਨਹੀਂ ਜੀ ਹੈ? ਮੇਅਰ ਕਿਹਦਾ ਹੈ ਜੀ?
ਜੀ ਸਹੀ।
ਜਿਹੜਾ ਚੰਡੀਗੜ੍ਹ ਪੁਲਿਸ ਆਉਂਦੀ, ਚੰਡੀਗੜ੍ਹ ਪ੍ਰਸ਼ਾਸਨ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਕਿਆ ਉੱਥੇ ਦੇ ਜਿਹੜੇ ਮੇਅਰ ਆ ਜਾਂ ਉੱਥੇ ਦੇ ਐਮਸੀ ਕਿਆ ਉਹਨਾਂ ਦੇ ਅੰਡਰ 'ਚ ਨਹੀਂ? ਕਿਆ ਉਹਨਾਂ ਨੂੰ ਕਾਰਵਾਈ, ਜਿਵੇਂ ਤੁਸੀਂ ਸੀਐਮ ਮਾਨ ਸਾਹਿਬ ਦੀ ਗੱਲ ਕਰੀ ਆ, ਕਿਆ ਆਮ ਆਦਮੀ ਪਾਰਟੀ ਦੇ ਨਾਲ ਜੁੜੀ ਹੋਈ ਉਹਨਾਂ ਦੀ ਸਰਕਾਰ ਦੇ ਉੱਥੇ ਲੋਕ ਨਹੀਂ ਜੀ ਹੈਗੇ? ਕਿਆ ਉਹ ਰਾਜਨੀਤੀ ਦੇ ਵਿੱਚ ਜਾਂ ਉਹਨਾਂ ਦੀ ਉੱਥੇ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਇਹ ਇੱਕ ਸ਼ਹਿਰ ਦਾ ਜਾਂ ਪਿੰਡ ਦੀ ਪੰਚਾਇਤ ਹੁੰਦੀ ਆ, ਸ਼ਹਿਰ ਦਾ ਸ਼ਹਿਰ ਮੰਡਲ ਹੁੰਦਾ, ਕਿਆ ਉਹ ਉਹਨਾਂ ਦੇ ਵਿੱਚ ਕੋਈ ਉਹਨਾਂ ਦਾ ਰੋਲ ਨਹੀਂ? ਮਾਨ ਸਾਹਿਬ ਦਾ ਕੋਈ ਬਿਆਨ ਨਹੀਂ, ਆਮ ਆਦਮੀ ਪਾਰਟੀ ਦਾ ਕੋਈ ਬਿਆਨ ਨਹੀਂ ਜੀ। ਜਾਂ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਜਿਹੜੇ ਚੰਡੀਗੜ੍ਹ ਦੇ ਵਿੱਚ ਕਹਿੰਦੇ ਸੀ ਸਾਨੂੰ ਵੋਟਾਂ ਪਾਓ, ਸਾਡੀ ਸਰਕਾਰ ਬਣਾਓ ਜਾਂ ਸਾਡੀ ਸੀਟ ਲੈ ਕੇ ਆਓ, ਸਾਡੀਆਂ ਸੀਟਾਂ ਵੱਧ ਦਵਾਓ, ਕਿਆ ਫਾਇਦਾ ਇਹਨਾਂ ਸੀਟਾਂ ਦਾ, ਕਿਆ ਫਾਇਦਾ ਉਹ ਵੋਟ ਪਾਉਣ ਦਾ ਅਗਰ ਡੰਡੇ ਹੀ ਮਿਲਣੇ ਆ ਜੀ? ਬਿਆਨ ਤਾਂ ਛੱਡੋ, ਇੱਕ ਜਿਹਨੂੰ ਕਹਿੰਦੇ ਨੇ ਇੱਕ ਅੱਖਰ ਸ਼ਬਦ ਵੀ ਇਹਨਾਂ ਲੋਕਾਂ ਵੱਲੋਂ ਨਹੀਂ ਜੀ ਦਿੱਤਾ ਗਿਆ ਜੀ ਹਲੇ ਤੱਕ।
ਸ਼ਰਮਾ, ਮੈਂ ਤੁਹਾਨੂੰ ਇੱਕ ਹੋਰ ਅਪਡੇਟ ਤੁਹਾਡੇ ਹੀ ਸ਼ਹਿਰ ਦੀ ਅਪਡੇਟ ਦੇ ਦੇਣਾ ਕਿ ਦੇਖੋ ਉੱਥੇ ਤਾਂ ਚੰਡੀਗੜ੍ਹ ਦੀ ਪੁਲਿਸ ਨੇ ਕਾਰਨਾਮਾ ਕੀਤਾ, ਡੰਡੇ ਮਾਰੇ, ਤੇ ਪੰਜਾਬ ਪੁਲਿਸ ਤੇ ਆ ਜਾਣਾ ਖਰੜ ਦੇ ਵਿੱਚ, ਯਾਨੀ ਕਿ ਤੁਹਾਡੇ ਸ਼ਹਿਰ ਦੀ ਘਟਨਾ ਹੈ, ਇੱਕ ਇਮੀਗ੍ਰੇਸ਼ਨ ਏਜੰਟ ਨੂੰ ਨਕਲੀ ਇੱਕ ਡੀਐਸਪੀ ਬਣ ਗਿਆ, ਦੋ ਤਿੰਨ ਹੌਲਦਾਰ, ਉਹ ਵਧੀਆ ਮਰਸੀਡੀਜ਼ ਗੱਡੀ, ਦਿੱਲੀ ਨੰਬਰ। ਇਹ ਖਬਰ ਸਾਰੇ ਚੈਨਲ ਨਸ਼ਰ ਹੋ ਰਹੀ ਹੈ। ਤੇ ਇਹ ਦੇਖੋ ਵੀ ਪੰਜਾਬ ਪੁਲਿਸ ਵੱਡੇ ਦਾਅਵੇ ਕਰਦੀ ਹੈ, ਸੀਸੀਟੀਵੀ ਫੁਟੇਜ ਆ ਚੁੱਕੀ ਹੈ, ਉਹ ਏਜੰਟ ਕੋਲੋਂ ਪੰਦਰਾਂ ਲੱਖ ਰੁਪਏ ਖੋਹ ਕੇ ਫਰਾਰ ਹੋਏ ਨੇ ਬੰਦੇ, ਪਰ ਹਜੇ ਤੱਕ ਕੋਈ ਬੰਦਾ ਕਾਬੂ ਨਹੀਂ ਕੀਤਾ ਗਿਆ। ਜਿਵੇਂ ਤੁਸੀਂ ਕਿਹਾ ਕਿ ਮੈਂ ਖੁਦ ਡਰਦਾ, ਤਾਂ ਡਰ ਵੀ ਸੱਚਾ ਬੰਦਾ ਹੈ।
ਸੋਢੀ ਸਾਹਿਬ, ਤੁਸੀਂ ਖਰੜ ਪੁਲਿਸ ਦੀ ਗੱਲ ਕਰ ਲਓ, ਤੁਸੀਂ ਮੋਹਾਲੀ ਪੁਲਿਸ ਦੀ ਗੱਲ ਕਰ ਲਓ ਜਾਂ ਕਿਸੇ ਹੋਰ ਸ਼ਹਿਰ ਦੇ ਪੁਲਿਸ ਦੀ ਗੱਲ ਕਰ ਲਓ ਜੀ, ਵੱਡੀਆਂ ਵੱਡੀਆਂ ਗੱਲਾਂ ਕਰਦੇ ਆ।
ਜੀ
ਬੀਬੀ ਅਨਮੋਲ ਗਗਨ ਮਾਨ ਦੇਖੋ ਐਮਐਲਏ ਜੀ ਇੱਥੇ ਦੇ ਆ ਕੇ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਚੈਨਲ ਦੇ ਮਾਧਿਅਮ ਰਾਹੀਂ ਵੀ ਤੁਸੀਂ ਆਓ ਕਿਤੇ, ਤੁਸੀਂ ਆਪਣਾ ਇਹੋ ਜਿਹੇ ਹਿਸਾਬ ਨਾਲ ਕਿਤੇ ਅੰਦਰ ਦੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰੋ ਵੀ ਥਾਣੇ 'ਚ ਕਿਸੇ ਨੂੰ ਭੇਜੋ ਜੀ, ਥਾਣਾ ਸਿਟੀ 'ਚ ਕਿਸੇ ਨੂੰ ਭੇਜੋ, ਉਹਨਾਂ ਦੇ ਨਾਲ ਕਿਆ ਹੁੰਦਾ, ਕਿੱਦਾਂ ਦਾ ਵਤੀਰਾ ਹੁੰਦਾ, ਕਿੱਦਾਂ ਦਾ ਬਿਹੇਵ ਹੁੰਦਾ, ਕਿਆ ਗੁਨਾਹ, ਕਿਆ ਬੰਦੇ ਤੇ ਜਿਹੜੇ ਕਿਸੇ ਬੰਦੇ ਨੇ ਦੋਸ਼ ਕਰਿਆ ਹੋਇਆ, ਦੋਸ਼ੀ ਬਾਹਰ ਘੁੰਮ ਰਿਹਾ, ਜਿਹੜਾ ਸ਼ਿਕਾਇਤ ਕਰਤਾ ਉਹਦੇ ਨਾਲ ਅੰਦਰ ਕਿਆ ਹਾਲ ਹੋ ਰਿਹਾ।
ਜੀ ਜੀ ਹੂੰ
ਤੁਸੀਂ ਗਰਾਊਂਡ ਜ਼ੀਰੋ ਤੇ ਆ ਕੇ ਦੇਖੋ ਤਾਂ ਸਹੀ। ਤੁਸੀਂ ਦਿੱਲੀ ਦੇ ਵਿੱਚ ਗੱਲਾਂ ਕਰਦੇ ਵੀ ਮੰਤਰੀਆਂ ਤੇ ਪੁਲਿਸ ਨੇ ਏਦਾਂ ਦਾ ਬਿਹੇਵੀਅਰ ਕੀਤਾ, ਪੰਜਾਬ ਦੇ ਵਿੱਚ ਤੁਹਾਡੀ ਪੁਲਿਸ ਲੋਕਾਂ ਦੇ ਨਾਲ ਕਿਆ ਕਰਦੀ ਹੈ ਜੀ? ਕੁੱਲ ਮਿਲਾ ਕੇ ਜਿਹੜੀ ਪੁਲਿਸ ਹੈ ਉਹ ਮੌਕੇ ਦੀ ਸਰਕਾਰ ਦੇ ਅੰਡਰ ਕਿਉਂ ਚੱਲਦੀ ਹੈ ਜੀ? ਦੇਖੋ, ਸਰਕਾਰ ਨੇ ਪੰਜ ਸਾਲ ਬਾਅਦ ਅਦਲਾ ਬਦਲੀ ਹੋ ਜਾਣਾ, ਹੋ ਸਕਦਾ ਪਹਿਲਾਂ ਕੋਈ ਇਹੋ ਜਿਹੀ ਗੱਲ ਹੋ ਜਾਵੇ, ਪਹਿਲਾਂ ਵੀ ਸਰਕਾਰ ਗਿਰ ਜਾਂਦੀ ਹੈ। ਲੇਕਿਨ ਜਿਹੜੇ ਡਿਪਾਰਟਮੈਂਟ ਆ, ਸਰਕਾਰੀ ਡਿਪਾਰਟਮੈਂਟ ਆ, ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਵੀ ਸਰਕਾਰ ਦੀ ਜਿਹੜੀ ਹਰ ਮਹੀਨੇ ਦੀ ਜਿਹੜੀ ਕਮਾਈ ਉਹਨਾਂ ਦੇ ਘਰ ਆਉਂਦੀ ਹੈ, ਜਿਹੜੇ ਇਦਾਂ ਦੇ ਜੁੜੇ ਹੋਏ ਲੋਕ ਹੈ, ਉਹਨਾਂ ਨੂੰ ਸਿਸਟਮ 'ਚ ਰਹਿ ਕੇ ਗੱਲ ਕਰਨਾ ਚਾਹੀਦਾ, ਉਹਨਾਂ ਆਪਣੀ ਫਰਜ਼ ਨਿਭਾ ਕੇ ਗੱਲ ਕਰਨਾ ਚਾਹੀਦਾ। ਇਹ ਨਹੀਂ ਹੈਗਾ ਵੀ ਸਰਕਾਰ ਜਿੱਥੇ ਦੀ ਹੈਗੀ ਆ ਉੱਥੇ ਦੀ ਕਠਪੁਤਲੀ ਬਣ ਕੇ ਰਹਿ ਜਾਓ, ਸਰਕਾਰ ਦਾ ਪ੍ਰੈਸ਼ਰ ਆ ਜਿਹੜਾ ਉਹ ਉਹਦੇ 'ਚ ਕੰਮ ਕਰੋ। ਦੇਖੋ, ਜੇ ਸਾਰੇ ਡਿਪਾਰਟਮੈਂਟ ਆ ਜਿਹੜੇ ਇੰਡੀਪੈਂਡੈਂਟ ਹੁੰਦੇ ਆ, ਸਰਕਾਰ ਦੇ ਅੰਡਰ ਕੋਈ ਨਹੀਂ ਹੁੰਦਾ। ਹਾਂ ਠੀਕ ਆ, ਰਿਪੋਰਟਿੰਗ ਸਰਕਾਰ ਨੂੰ ਹੁੰਦੀ ਹੈ, ਲੇਕਿਨ ਸਰਕਾਰ ਦਾ ਦਬਾਅ ਜਾਂ ਪ੍ਰੈਸ਼ਰ ਝੱਲਣੇ ਵਾਸਤੇ ਕੋਈ ਕਿਸੇ ਸੰਵਿਧਾਨ 'ਚ ਨਹੀਂ ਲਿਖਿਆ ਹੋਇਆ, ਕੋਈ ਲਾਈਨ ਨਹੀਂ ਲਿਖੀ ਹੋਈ। ਆਪਣਾ ਆਪਣਾ ਕੰਮ ਅਗਰ ਚਾਹੇ ਪੁਲਿਸ ਡਿਪਾਰਟਮੈਂਟ ਕਰੇ, ਸੀਬੀਆਈ ਕਰੇ, ਜੇਲ੍ਹ ਪ੍ਰਸ਼ਾਸਨ ਕਰੇ ਜਾਂ ਮਾਣਯੋਗ ਅਦਾਲਤਾਂ ਕਰਨ। ਦੇਖੋ, ਅਫਸੋਸ ਦੀ ਗੱਲ ਤਾਂ ਇੱਥੇ ਵੀ ਆਉਂਦੀ ਹੈ ਵੀ ਮਾਣਯੋਗ ਅਦਾਲਤਾਂ ਦੇ ਵੀ ਜਿਹੜੇ ਰੁਖ ਹੁੰਦੇ ਆ, ਮਾਣਯੋਗ ਅਦਾਲਤਾਂ ਦੇ ਵੀ ਜਿਹੜੇ ਫੈਸਲੇ ਹੁੰਦੇ ਆ, ਉਹ ਵੀ ਮੌਕੇ ਦੀ ਸਰਕਾਰ ਦੇ ਹਿਸਾਬ ਨਾਲ ਹੁੰਦੇ ਆ। ਚਾਹੇ ਪੰਜਾਬ 'ਚ ਪੰਜਾਬ ਦੀ ਮਾਣਯੋਗ ਅਦਾਲਤਾਂ ਦੀ ਗੱਲ ਕਰ ਲਓ, ਸੈਂਟਰ 'ਚ ਸੈਂਟਰ ਸਰਕਾਰ ਦੀ ਜਿਹੜੀ ਅਦਾਲਤਾਂ ਦੀ ਗੱਲ ਕਰ ਲਓ ਜੀ ਤੁਸੀਂ। ਦੇਖੋ, ਏਦਾਂ ਹੁੰਦਾ ਕਿਉਂ ਹੈ? ਤਦੇ ਤਦੇ ਅਸੀਂ ਕਹਿ ਰਹੇ ਵੀ ਇਹ ਲੋਕਤੰਤਰ ਨਹੀਂ, ਇਹ ਡੰਡਾ ਤੰਤਰ ਚੱਲ ਰਿਹਾ। ਜਿਹਦੀ ਜਿੱਥੇ ਸਰਕਾਰ ਹੁੰਦੀ ਆਪਣੀ ਮਨਮਰਜ਼ੀ ਕਰਕੇ ਪੰਜ ਸਾਲ ਦੀ ਆਪਣੀ ਕੁਰਸੀ ਹਟਾ ਕੇ ਚਲੇ ਜਾਂਦਾ ਜੀ, ਵੋਟਰ ਨੂੰ ਫਿਰ ਉਹੀ ਡੰਡੇ ਮਿਲਦੇ ਆ ਜੀ।
ਦੇਖੋ, ਇਹ ਲੋਕ ਚਾਹੇ ਪੰਜਾਬ ਪੁਲਿਸ ਦੀ ਗੱਲ ਕਰੀਏ, ਚਾਹੇ ਅਸੀਂ ਗੱਲ ਕਰੀਏ ਨੇਤਾ ਦੀ, ਤੁਸੀਂ ਬੜਾ ਵਧੀਆ ਕਿਹਾ ਕਿ ਇਹ ਲੋਕਾਂ ਯਾਨੀ ਕਿ ਲੋਕਾਂ ਦੇ ਸੇਵਕ ਨੇ, ਅਸੀਂ ਇਹਨਾਂ ਨੂੰ ਚੁਣਦੇ ਹਾਂ, ਨੁਮਾਇੰਦੇ ਬਣਾਉਂਦੇ ਹਾਂ, ਤੇ ਜਿਹੜੇ ਪੰਜਾਬ ਪੁਲਿਸ ਹੈ ਉਹਨਾਂ ਨੂੰ ਲੋਕਾਂ ਦੀ ਰਾਖੀ ਰੱਖਿਆ ਜਾਂਦਾ। ਪਰ ਹਾਂ, ਮੈਂ ਤੁਹਾਡੀ ਵੀ ਗੱਲ ਕਰਾਂ, ਤੁਹਾਡੇ ਹੀ ਵਿਸ਼ੇ ਦੇ ਵਿੱਚ ਦੇਖ ਲਓ ਤੁਸੀਂ ਕਾਰਵਾਈ ਕੀ ਕੁਝ ਕਾਰਵਾਈ ਕੁਝ ਵੀ ਨਹੀਂ ਹੋਈ। ਤੇ ਹਾਲਾਂਕਿ ਤੁਸੀਂ ਇੱਕ ਪ੍ਰੈਸ ਰਿਪੋਰਟਰ ਸੀ, ਮੈਂ ਗੱਲਬਾਤ ਵੀ ਕੀਤੀ, ਜੇ ਕਿ ਪ੍ਰੈਸ ਰਿਪੋਰਟਰ ਵਾਲੇ ਬੰਦਿਆਂ ਦੀ ਕਾਰਵਾਈ ਨਹੀਂ ਸੁਣੀ ਜਾ ਰਹੀ, ਗੱਲਬਾਤ ਨਹੀਂ ਸੁਣੀ ਜਾ ਰਹੀ, ਤਾਂ ਆਮ ਵਿਅਕਤੀ ਥਾਣੇ ਵਿੱਚ ਜਾਣ ਦਾ ਡਰਦਾ ਹੈ। ਜੇ ਉਹ ਜਾਂਦਾ ਤਾਂ ਪੁਲਿਸ ਵਾਲਾ ਦਾ ਵਤੀਰਾ ਅੱਗੇ ਹੋਇਆ ਜਿਹਾ ਹੁੰਦਾ ਕਿ ਵਧੀਆ ਤਰੀਕੇ ਨਾਲ ਗੱਲਬਾਤ ਹੀ ਨਹੀਂ ਕੀਤੀ ਜਾਂਦੀ, ਉਸ ਨੂੰ ਕਿਸੇ ਨਾ ਕਿਸੇ ਤਰੀਕੇ ਉੱਥੋਂ ਟਾਲ ਮਟੋਲ ਕੇ ਕੱਢਿਆ ਜਾਂਦਾ। ਹਾਲਾਂਕਿ ਡੀਜੀਪੀ ਗੌਰਵ ਯਾਦਵ ਜੀ ਹਫ਼ਤੇ ਬਾਅਦ ਬਿਆਨ ਦੇ ਦਿੰਦੇ ਆ ਵੀ ਪੰਜਾਬ ਪੁਲਿਸ ਬਹੁਤ ਵੱਡੇ ਕੰਮ ਕਰ ਰਹੀ ਹੈ, ਭਗਵੰਤ ਮਾਨ ਸਾਹਿਬ ਸਾਹਮਣੇ ਆ ਜਾਂਦੇ ਨੇ। ਅਸੀਂ ਮੰਨਦੇ ਹਾਂ ਤੁਸੀਂ ਹੁਣ ਥੋੜੀ ਨਸ਼ਾ ਤਸਕਰਾਂ ਦੇ ਹਲਕਾ ਜੁਲਕਾ ਤੁਸੀਂ ਕੰਮ ਕਰ ਰਹੇ ਹੋ, ਫੜੇ ਗਏ ਨੇ, ਪਰ ਜਿਹੜਾ ਚੰਡੀਗੜ੍ਹ ਦਾ ਕਹਿ ਲਈਏ ਜਾਂ ਸੌਰੀ ਪੰਜਾਬ ਦੀ ਪੁਲਿਸ ਦਾ ਵਤੀਰਾ ਕਹਿ ਲਈਏ, ਉਹ ਬਿਲਕੁਲ ਵੀ ਗੱਲ ਕਰਨ ਦੇ ਯੋਗ ਵਤੀਰਾ ਚੰਗਾ ਨਹੀਂ ਹੈਗਾ। ਤਾਂ ਹੀ ਦੇਖੋ ਲੋਕ ਹੁਣ ਪੁਲਿਸ ਥਾਣੇ ਵਿੱਚ ਜਾਂਦੇ ਹੀ ਨਹੀਂ।
ਦੇਖੋ ਸੋਢੀ ਸਾਹਿਬ, ਤੁਸੀਂ ਮੇਰੇ ਮੈਟਰ ਦੀ ਗੱਲ ਕੀਤੀ ਹੈ। ਦੇਖੋ, ਮੇਰੇ ਨਾਲ ਬੀਤੀ ਕੀ ਸੀ, ਮੈਂ ਸ਼ਾਰਟ ਦੱਸੂਗਾ ਜੀ।
ਜੀ ਜੀ।
ਕੋਰਟ ਕਚਹਿਰੀ ਦੇ ਵਿੱਚੋਂ ਮੈਂ ਨਿਕਲ ਰਿਹਾ ਜੀ, ਮਾਣਯੋਗ ਅਦਾਲਤ ਜਿਹੜੀ ਖਰੜ ਦੀ, ਜਿਹਨੂੰ ਮੇਨ ਅਦਾਲਤ ਕਹਿ ਦਿੰਦੇ ਆ ਜੀ, ਸਿਰਫ ਇੱਕ ਰਸਤੇ ਦੇ ਤੌਰ ਤੇ ਨਿਕਲ ਰਿਹਾ।
ਜੀ,
ਉੱਥੇ ਦਾ ਕੰਟਰੈਕਟਰ, ਉੱਥੇ ਦਾ ਸਾਈਕਲ ਸਟੈਂਡ ਵਾਲਾ ਜਿਹੜਾ ਠੇਕੇਦਾਰ ਹੈ, ਹਾਲਾਂਕਿ ਉਹਦੇ ਕੰਟਰੈ ਏਰੀਏ 'ਚ ਮੈਂ ਗਿਆ ਨਹੀਂ, ਉਹਦੇ ਉੱਥੇ ਮੋਟਰਸਾਈਕਲ ਨਹੀਂ ਲਾਇਆ, ਮੈਂ ਜਾ ਰਿਹਾ ਆ ਰਿਹਾ, ਇਸੀ ਨੂੰ ਵਿਸ਼ੇ ਨੂੰ ਲੈ ਕੇ ਪਿੱਛੇ ਸਿਰ ਦੇ ਵਿੱਚ ਡੰਡਾ ਮਾਰ ਦਿੰਦੇ। ਅਗਰ ਹੈਲਮਟ ਨਾ ਹੁੰਦਾ ਮੈਂ ਥਾਂ ਮਰ ਜਾਂਦਾ ਜੀ।
ਜੀ।
ਕੋਰਟ ਦੇ ਵਿੱਚ ਇਦਾਂ ਦਾ ਕੰਮ ਹੋ ਜਾਣਾ, ਐਸਐਚਓ ਸਾਹਿਬ ਨੂੰ ਜਾ ਕੇ ਆਪਣੇ ਬਿਆਨ ਦੇਣੇ, ਮੁਨਸ਼ੀ ਨੂੰ ਜਾ ਕੇ ਬਿਆਨ ਦੇਣੇ, ਐਸਆਈ ਸਾਹਿਬ ਨੂੰ ਜਾ ਕੇ ਬਿਆਨ ਦੇਣੇ। ਸਪਸ਼ਟ ਰੂਪ ਦੇ ਵਿੱਚ ਇਹ ਵੀ ਕਹਿ ਲਿਆ ਵੀ ਤੁਸੀਂ ਚਾਹੇ ਮੈਨੂੰ ਮਹਾਰਾਜ ਦੀ ਹਜ਼ੂਰੀ 'ਚ ਲੈ ਜਾਓ, ਕਿਸੇ ਧਰਮ ਦੇ ਦਰਬਾਰ ਤੇ ਲੈ ਜਾਓ, ਜੇ ਇੱਕ ਸ਼ਬਦ ਵੀ ਮੈਂ ਝੂਠ ਬੋਲਾਂ, ਲੇਕਿਨ ਮੈਂ ਚੀਕ ਚੀਕ ਕੇ ਮਰ ਗਿਆ ਵੀ ਮੇਰਾ ਸਿਰ ਹਾਫ ਹਾਲੇ ਤੱਕ ਦੁਖ ਰਿਹਾ ਸਰ, ਮੇਰਾ ਕੁਝ ਕਰੋ ਜੀ, ਮੈਂ ਸ਼ਿਕਾਇਤ ਕਰਤਾ ਜੀ। ਮੈਂ ਤਾਂ ਸਵੇਰ ਦਾ ਚਾਰ ਘੰਟੇ ਦਾ ਬੈਠਾ, ਕਦੇ ਉੱਥੇ ਬੈਠ ਜਾਂਦਾ, ਕਦੇ ਉੱਥੇ ਬੈਠ ਜਾਂਦਾ। ਜਿਹੜਾ ਦੋਸ਼ੀ ਉਹ ਤਾਂ ਆਪਣੀਆਂ ਜਾ ਕੇ ਉੱਥੇ ਟਿਕਟਾਂ ਕੱਟ ਰਿਹਾ ਸਾਈਕਲ ਸਟੈਂਡ ਦੀਆਂ ਜੀ।
ਦੇਖੋ, ਇੰਨਾ ਧੱਕਾ, ਮੈਂ ਉਹੀ ਕਹਿ ਰਿਹਾ ਵੀ ਮੈਡਮਾਂ ਨੂੰ, ਅਨਮੋਲ ਗਗਨ ਮਾਨ ਨੂੰ ਵੀ ਤੁਸੀਂ ਜ਼ਿਆਦਾ ਦੂਰ ਨਾ ਜੀ ਜਾਓ, ਤੁਸੀਂ ਖਰੜ ਥਾਣਾ, ਸਿਟੀ ਥਾਣਾ ਦੇ ਵਿੱਚ ਆ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਆਪਣਾ ਜਾਇਜ਼ਾ ਲੈ ਕੇ ਦੇਖ ਲਓ। ਹਾਂ, ਤੁਸੀਂ ਆਉਂਦੇ, ਤੁਸੀਂ ਵਿਜ਼ਿਟ ਕਰਦੇ ਆ, ਉਸ ਟਾਈਮ ਸਾਰੀ ਪੁਲਿਸ ਚੌਕਸ ਹੋ ਜਾਂਦੀ ਹੈ, ਸਾਰੀ ਪੁਲਿਸ ਚੁਕੰਨੀ ਹੋ ਜਾਂਦੀ ਹੈ। ਤੁਸੀਂ ਐਦਾਂ ਦੇ ਹਿਸਾਬ ਨਾਲ ਤੁਸੀਂ ਉੱਥੇ ਦੀ ਚੈਕਿੰਗ ਕਰਕੇ ਦੇਖੋ ਜਾਂ ਐਦਾਂ ਦੇ ਹਿਸਾਬ ਨਾਲ ਰਿਪੋਰਟ ਇਕੱਠੀ ਕਰਕੇ ਦੇਖੋ, ਆਮ ਲੋਕਾਂ ਨਾਲ ਵਤੀਰਾ ਉੱਥੇ ਕਿਆ ਹੁੰਦਾ। ਕਿਸੇ ਨੂੰ ਦੋ ਵਜੇ ਦਾ ਟਾਈਮ, ਕਿਸੇ ਨੂੰ ਚਾਰ ਵਜੇ ਦਾ ਟਾਈਮ। ਪੰਜਾਬ ਦੇ ਵਿੱਚ ਇੱਕ ਨਿਹੰਗ ਸਿੰਘ ਆ ਕੇ ਕਿਸੇ ਦੇ ਮਕਾਨ ਤੇ ਕਬਜ਼ਾ ਕਰ ਰਿਹਾ, ਅੱਠ ਲੱਖ ਰੁਪਏ ਦਾ ਉਹਨਾਂ ਦਾ ਰੌਲਾ ਚੱਲਦਾ ਹੈ ਜੀ, ਲੈ ਕੇ ਸਰੇਆਮ ਕਿਤੇ ਨਾ ਕਿਤੇ ਉਹ ਉਸ ਦੇ ਘਰ ਤੇ ਕਬਜ਼ਾ ਕਰ ਰਿਹਾ। ਪੁਲਿਸ ਤੇ ਪ੍ਰਸ਼ਾਸਨ ਤੇ ਬੰਦਾ ਉਹ ਜਿਹੜਾ ਮਕਾਨ ਦਾ ਮਾਲਕ ਆ, ਉਹ ਦੋਸ਼ ਲਾ ਰਿਹਾ ਵੀ ਪੁਲਿਸ ਮੇਰੀ ਸੁਣਦੀ ਨਹੀਂ, ਇੱਕ ਹਫ਼ਤਾ ਹੋ ਗਿਆ ਜੀ। ਦੇਖੋ, ਇਹੀ ਜੀ ਤੁਹਾਡੀ ਪੰਜਾਬ ਦੇ ਵਿੱਚ ਪੁਲਿਸ ਕੰਮ ਕਰਦੀ ਹੈ। ਕਮ ਸੇ ਕਮ ਡੀਜੀਪੀ ਸਾਹਿਬ ਗੌਰਵ ਯਾਦਵ ਦੀ ਤੁਸੀਂ ਗੱਲ ਕਰਦੇ ਆ, ਕਮ ਸੇ ਕਮ ਪੁਲਿਸ ਦੀ ਬਿਹੇਵੀਅਰ ਸੁਧਾਰਨ ਦਾ ਤਰੀਕਾ ਤਾਂ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਦੱਸ ਦੇਣ ਵੀ ਕਿਵੇਂ ਸੁਧਾਰੀ ਦਾ ਹੁਣ, ਜਾਂ ਬਿਹੇਵੀਅਰ ਸੁਧਾਰਨ ਦੀ ਗੱਲ ਤਾਂ ਕਰਨ ਜੀ। ਸ਼ਿਕਾਇਤ ਲਿਖਣੀ, ਉਸ ਤੇ ਕਾਰਵਾਈ ਹੋਣੀ ਤਾਂ ਬਹੁਤ ਦੂਰ ਦੀ ਗੱਲ ਹੈ, ਜ਼ਮੀਨ ਅਸਮਾਨ ਦਾ ਅੰਤਰ ਹੈ ਜੀ।
ਜੀ ਦੇਖੋ, ਮੈਂ ਤੁਹਾਨੂੰ ਦੱਸ ਦੇਣਾ ਕਿ ਇਹ ਤੁਹਾਡੇ ਖਰੜ ਦਾ ਘਟਨਾ ਮੈਂ ਦੱਸੀ ਹੈ ਕਿ ਇੱਕ ਨਕਲੀ ਡੀਐਸਪੀ ਘੁੰਮ ਰਿਹਾ ਜੋ ਕਾਬੂ ਤੋਂ ਬਾਹਰ ਹੈ ਹੈ ਨਾ। ਪੁਲਿਸ ਕੋਲ ਇਹਨਾਂ ਨੂੰ ਯਾਨੀ ਕਿ ਸੁਰਾਗ ਵੀ ਹੈ, ਸਭ ਕੁਝ ਹੈ, ਪਰ ਫੜ ਨਹੀਂ ਰਹੇ। ਤੇ ਮੋਹਾਲੀ ਦੇ ਵਿੱਚ ਐਦਾਂ ਹੀ ਸੇਮ ਕੇਸ ਹੋਇਆ, ਉੱਥੇ ਤਿੰਨ ਬੰਦੇ ਕਾਬੂ ਆ ਗਏ ਨੇ। ਉੱਥੇ ਇਹ ਲੋਕ ਵੀ ਪੁਲਿਸ ਦੇ ਮੁਲਾਜ਼ਮ ਬਣ ਕੇ ਲਗਜ਼ਰੀ ਗੱਡੀ ਲੈ ਕੇ ਮੋਬਾਈਲਾਂ ਦੀ ਦੁਕਾਨ ਤੇ ਲੁੱਟ ਕਰਨ ਗਏ ਸੀ, ਉਸ ਦੀ ਵੀਡੀਓ ਸਾਹਮਣੇ ਹੋਈ, ਉਹ ਬੰਦੇ ਕਾਬੂ ਹੋ ਗਏ। ਪਰ ਜੇਕਰ ਪੁਲਿਸ ਚਾਹਵੇ ਤਾਂ ਜਿਹੜਾ ਇਹ ਡੀਐਸਪੀ ਖਰੜ ਦੇ ਵਿੱਚ ਘੁੰਮ ਰਿਹਾ ਹੈ ਨਕਲੀ ਡੀਐਸਪੀ ਬਣ ਕੇ, ਚਾਰ ਉਹਨਾਂ ਨਾਲ ਉਹ ਉਹਦੇ ਹੋਰ ਸਾਥੀ ਨੇ ਔਰ ਮਰਸੀਡੀਜ਼ ਗੱਡੀ ਹੈ ਦਿੱਲੀ ਨੰਬਰ ਦੀ, ਤਾਂ ਇਹ ਕਿਉਂ ਨਹੀਂ ਫੜਿਆ ਜਾ ਰਿਹਾ? ਪੰਦਰਾਂ ਲੱਖ ਰੁਪਏ ਦੀ ਉਹਨੇ ਇਮੀਗ੍ਰੇਸ਼ਨ ਏਜੰਟ ਤੋਂ ਸ਼ਰੇਆਮ ਠੱਗੀ ਮਾਰੀ ਹੈ, ਮੰਗੇ ਤੀਹ ਸੀ, ਪੰਦਰਾਂ ਦਿੱਤਾ ਗਿਆ।
ਦੇਖੋ, ਤੁਸੀਂ ਡੀਐਸਪੀ ਸਾਹਿਬ ਦੀ ਗੱਲ ਕਰੀ ਹੈ ਜੀ, ਜਿੱਥੇ ਮੇਰੇ ਡੰਡਾ ਵੱਜਿਆ ਜੀ, ਉੱਥੇ ਸੁਣ ਲਓ ਕੌਣ ਕੌਣ ਬੈਠਦਾ ਜੀ।
ਜੀ। ਹਾਂ ਜੀ।
ਮੇਨ ਗੇਟ ਤੇ ਡੰਡਾ ਵੱਜ ਰਿਹਾ ਹੈ ਦਸ ਫੁੱਟ ਤੇ, ਮੀਟਰ ਵੀ ਨਹੀਂ, ਦਸ ਫੁੱਟ ਤੇ ਐਸਡੀਐਮ ਸਾਹਿਬ ਦੇ ਆਫਿਸ ਦਾ ਮੇਨ ਗੇਟ ਹੈ ਜੀ, ਦਫ਼ਤਰ ਹੈ।
ਜੀ ਜੀ।
ਅੱਗੇ ਤੁਸੀਂ ਜਾਓਗੇ ਪੰਜਾਹ ਫੁੱਟ ਤੇ ਜਾ ਕੇ ਮਾਣਯੋਗ ਅਦਾਲਤ ਲੱਗਦੀ ਹੈ ਜੱਜ ਸਾਹਿਬ ਦੀ ਜੀ।
ਜੀ।
ਅਗਰ ਤੁਸੀਂ ਖੱਬੇ ਹੱਥ ਹੋ ਕੇ ਥੋੜ੍ਹਾ ਜਿਹਾ ਸਿੱਧਾ ਜਾਓਗੇ, ਉੱਥੋਂ ਤੋਂ ਸੌ ਫੁੱਟ ਜਾਓਗੇ, ਡੀਐਸਪੀ ਸਾਹਿਬ ਦਾ ਮੇਨ ਆਫਿਸ ਹੈ ਜੀ।
ਜੀ।
ਉਹਦੇ ਮੇਨ ਗੇਟ ਤੇ ਗੁੰਡਾਗਰਦੀ ਹੋ ਰਹੀ ਹੈ, ਬੰਦਾ ਮਰਨ ਤੋਂ ਬਚਿਆ, ਬੰਦਾ ਚੀਕ ਚੀਕ ਕੇ ਕਹਿ ਰਿਹਾ, ਤੁਹਾਨੂੰ ਇਹ ਤਾਂ ਪਤਾ ਨਹੀਂ ਲੱਗ ਰਿਹਾ ਮੇਨ ਗੇਟ ਤੇ ਗੁੰਡਾਗਰਦੀ ਕਿਵੇਂ ਹੋ ਰਹੀ ਹੈ। ਜਦੋਂ ਨਕਲੀ ਡੀਐਸਪੀ ਬਣ ਕੇ ਜਾਂ ਨਕਲੀ ਕੋਈ ਵੀ ਪੁਲਿਸ ਦਾ ਵਰਦੀਧਾਰੀ ਬਣ ਕੇ ਇਹੋ ਜਿਹੇ ਕੰਮ ਕਰ ਸਕਦਾ, ਕਿਉਂ ਕਿਉਂ ਕਰ ਸਕਦਾ? ਕਿਉਂਕਿ ਇਹ ਅਫਸਰ ਲੋਕ, ਇਹ ਅਫਸਰਸ਼ਾਹੀਆਂ ਪਤਾ ਨਹੀਂ ਕਿਸੇ ਮੰਤਰੀਆਂ ਦੇ ਉਹਦੇ 'ਚ ਰਹਿੰਦੇ ਆ, ਪ੍ਰੈਸ਼ਰ 'ਚ ਰਹਿੰਦੇ ਆ, ਜਾਂ ਕਿਸੇ ਮੰਤਰੀਆਂ ਦੇ ਕੰਮਾਂ 'ਚ ਰਹਿੰਦੇ ਆ, ਪਤਾ ਨਹੀਂ ਇਹ ਡਿਊਟੀ ਕਰਨਾ ਹੀ ਨਹੀਂ ਚਾਹੁੰਦੇ ਜੀ। ਅਗਰ ਇਮਾਨਦਾਰੀ ਨਾਲ ਡਿਊਟੀ ਹੋਵੇ ਤਾਂ ਇਹ ਹੋ ਨਹੀਂ ਜੀ ਸਕਦਾ। ਕੋਈ ਨਕਲੀ ਵਰਦੀ ਪਾ ਕੇ ਕਿਸੇ ਦੀ ਹਿੰਮਤ ਨਹੀਂ ਹੈ ਵੀ ਕਿਸੇ ਪੁਲਿਸ ਦੀ ਵਰਦੀ ਪਾ ਕੇ ਕਿਸੇ ਵੀ ਪੋਸਟ ਤੇ ਆ ਕੇ ਕਿਸੇ ਲੋਕਾਂ ਦੇ ਨਾਲ ਧੱਕਾ ਕਰ ਸਕੇ ਜੀ।
ਸ਼ਰਮਾ ਜੀ, ਮੈਂ ਤੁਹਾਨੂੰ ਦੱਸ ਦੇਣਾ, ਤੁਹਾਨੂੰ ਯਾਦ ਵੀ ਹੋਣਾ ਕਿ ਡੇਢ ਸਾਲ ਪਹਿਲਾਂ ਭਗਵੰਤ ਮਾਨ ਸਰਕਾਰ ਨੇ ਇੱਕ ਵਧੀਆ ਉਪਰਾਲਾ ਕੀਤਾ ਸੀ ਕਿ ਜਿਹੜਾ ਵੀ ਪੁਲਿਸ ਦਾ ਅਫਸਰ ਹੈ, ਚਾਹੇ ਐਸਐਚਓ ਹੈ, ਚਾਹੇ ਏਐਸਆਈ ਹੈ, ਉਹ ਆਪਣੀ ਗੱਡੀ ਵਿੱਚ ਵਰਦੀ ਨਹੀਂ ਟੰਗੇਗਾ, ਉਹ ਆਪਣੀ ਵਰਦੀ ਯਾਨੀ ਥਾਣੇ ਜਾ ਕੇ ਪਾਏਗਾ ਔਰ ਥਾਣੇ ਹੀ ਉਤਾਰ ਕੇ ਆਏਗਾ। ਪਰ ਹੌਲੀ ਹੌਲੀ ਉਹ ਕਾਨੂੰਨ ਢਿੱਲਾ ਪੈਂਦਾ ਗਿਆ, ਜਿਵੇਂ ਕਿ ਆਹ ਲੇਟੈਸਟ ਖਬਰ ਆ ਗਈ ਹੈ, ਲੋਕੀ ਨਕਲੀਆਂ ਵਰਦੀਆਂ ਪਾਉਣ ਲੱਗ ਗਏ। ਕਿਉਂ? ਕਿਉਂਕਿ ਹੁਣ ਅਸਲੀ ਜਿਹੜੇ ਇੰਸਪੈਕਟਰ ਜਾਂ ਵੱਡੇ ਅਫਸਰ ਨੇ ਉਹ ਵਰਦੀਆਂ ਪਾ ਕੇ ਕਾਰਾਂ 'ਚ ਘੁੰਮ ਰਹੇ ਨੇ।
ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ, ਅਗਰ ਤੁਸੀਂ ਸਿਸਟਮ ਦੇ ਵਿੱਚ ਰਹਿਣ ਦੀ ਗੱਲ ਕਰਦੇ ਆ, ਸਿਸਟਮ 'ਚ ਚਲਾਉਣ ਦੀ ਸਰਕਾਰਾਂ ਗੱਲ ਕਰਦੇ ਆ, ਫਿਰ ਤਾਂ ਸਿਸਟਮ ਬਣੂਗਾ ਜੀ।
ਜੀ।
ਤੁਸੀਂ ਤਾਂ ਇੱਕ ਐਲਾਨ ਕਰ ਦਿੰਦੇ ਆ, ਕਾਗਜ਼ਾਂ 'ਚ ਉਸ ਚੀਜ਼ ਨੂੰ ਕਹਿ ਦਿੰਦੇ ਆ, ਉਪਲਬਧੀਆਂ ਦੇ ਵਿੱਚ ਉਹ ਨੰਬਰ ਬਣ ਜਾਊਗਾ ਤੁਹਾਡਾ, ਉਪਲਬਧੀ ਨੰਬਰ ਦਸ। ਅਸੀਂ ਪੁਲਿਸ ਦੀਆਂ ਵਰਦੀਆਂ ਬਾਰੇ ਇਹ ਬਿਆਨ ਦਿੱਤਾ ਸੀ, ਪੁਲਿਸ ਤੇ ਇਹ ਚੌਕਸੀ ਕੀਤੀ ਸੀ, ਗਰਾਊਂਡ ਜ਼ੀਰੋ ਤੇ ਕਿਹਾ ਪੁਲਿਸ ਤਾਂ ਉੱਦਾਂ ਹੀ ਚੱਲ ਰਹੀ ਹੈ। ਦੇਖੋ, ਅਸੀਂ ਇਹ ਨਹੀਂ ਕਹਿੰਦੇ ਵੀ ਪੁਲਿਸ ਸਾਰੀ ਮਾੜੀ ਹੈ ਜਾਂ ਪੁਲਿਸ ਦਾ ਵਿਰੋਧ ਕਰਦੇ ਆ, ਬਹੁਤ ਚੰਗੇ ਅਫਸਰ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਗੱਲ ਕਰਦੇ ਆ, ਵੱਡੀ ਵੱਡੀਆਂ ਪੋਸਟਾਂ ਦੇ ਉੱਤੇ ਬਹੁਤ ਵਧੀਆ ਤਰੀਕੇ ਨਾਲ ਗੱਲ ਵੀ ਕਰਦੇ ਆ, ਕੰਮ ਵੀ ਕਰਦੇ ਆ, ਲੋਕਾਂ 'ਚ ਵਿਚਰਦੇ ਵੀ ਆ। ਲੇਕਿਨ ਜ਼ਿਆਦਾਤਰ ਅੱਸੀ ਪਰਸੈਂਟ ਤੋਂ ਲੈ ਕੇ ਪਚਾਸੀ ਪਰਸੈਂਟ ਤੱਕ ਪੁਲਿਸ ਨੇ ਹਮੇਸ਼ਾ ਹੀ ਮਿਸਬਿਹੇਵੀਅਰ ਕੀਤਾ। ਅੱਜ ਸੋਸ਼ਲ ਮੀਡੀਆ ਤੇ ਜਾ ਕੇ ਤੁਸੀਂ ਪੁਲਿਸ ਦੀਆਂ ਰਿਪੋਰਟਾਂ ਇਕੱਠੀਆਂ ਕਰਨ ਲੱਗ ਜਾਓ, ਸ਼ਿਕਾਇਤ ਕਰਦਾ ਹਮੇਸ਼ਾ ਹੀ ਰੋਂਦਾ ਰਹਿੰਦਾ ਵੀ ਮੈਨੂੰ ਇੰਨੇ ਦਿਨ ਹੋ ਗਏ, ਮੈਨੂੰ ਇੰਨੇ ਦਿਨ ਹੋ ਗਏ। ਮੈਂ ਆਪਣੀ ਖੁਦ ਦੀ ਗੱਲ ਕਰਦਾ, ਦਸ ਦਿਨ ਤੋਂ ਮੇਰਾ ਪਲੱਸ ਹੋ ਗਿਆ, ਕੱਲ੍ਹ ਸੌਰੀ ਦਸ ਦਿਨ ਕਿਹਾ, ਕੱਲ੍ਹ ਨੂੰ ਚੌਦਾਂ ਦਿਨ ਹੋ ਜਾਣੇ ਜੀ ਮੇਰੇ ਮੇਰੇ ਨਾਲ ਘਟਨਾ ਵਾਪਰੀ ਨੂੰ। ਮੰਗਲਵਾਰ ਨੂੰ ਮੇਰੇ ਨਾਲ ਵਾਪਰੀ ਸੀ, ਕੱਲ੍ਹ ਨੂੰ ਚੌਦਵਾਂ ਮੰਗਲਵਾਰ, ਮਤਲਬ ਚੌਦੇ ਚੌਦਵੇਂ ਦਿਨ ਦਾ ਮੰਗਲਵਾਰ ਆ ਰਿਹਾ ਜੀ। ਹਲੇ ਤੱਕ ਮੈਨੂੰ ਕੋਈ ਕਾਰਵਾਈ ਨਹੀਂ ਜੀ ਮੇਰੀ ਹੋਈ। ਮੇਰੀ ਸ਼ਿਕਾਇਤ ਉਲਟ ਇਹ ਕਹਿ ਦਿੱਤਾ ਗਿਆ ਵੀ ਪਤਾ ਨਹੀਂ ਇੱਧਰ ਰੱਖਤੀ ਉੱਧਰ ਰੱਖਤੀ, ਉਹਨੂੰ ਗੁੰਮ ਵੀ ਕਰ ਦਿੱਤਾ ਗਿਆ। ਉਸ ਬਾਰੇ ਵੀ ਮੈਂ ਗੱਲ ਕੀਤੀ, ਉਸ ਤੇ ਵੀ ਕੋਈ ਕਾਰਵਾਈ ਨਹੀਂ ਜੀ ਹੋਈ। ਬਾਕੀ ਤਾਂ ਦੂਰ ਦੀਆਂ ਗੱਲਾਂ।
ਇੱਕ ਮਿੰਟ, ਡਾਕਟਰ ਸਾਹਿਬ ਆ ਗਏ, ਤੁਸੀਂ ਲਾਈਨ ਤੇ ਰਹੋ, ਉਹਨਾਂ ਨੂੰ ਵੀ ਲਾਈਨ ਤੇ ਲੈਣਾ, ਦੋਨਾਂ ਨੂੰ ਮਰਜ ਕਰਦਾ। ਹੈਲੋ, ਹਾਂਜੀ ਡਾਕਟਰ ਸਾਹਿਬ, ਹੈਲੋ,
ਹੈਲੋ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਰਜਿੰਦਰ ਜੀ, ਕੀ ਹਾਲ ਚਾਲ ਹੈ ਜੀ?
ਹੋਰ ਠੀਕ ਹੈ ਜੀ, ਕਿਰਪਾ।
ਰਜਿੰਦਰ ਜੀ, ਇਹ ਬੜਾ ਵੱਡਾ ਸਵਾਲ ਉੱਠ ਗਿਆ ਕਿ ਪਾਣੀ ਦੀਆਂ ਬੁਛਾਰਾਂ ਤੇ ਲੋਕਾਂ ਦੇ ਡੰਡੇ ਮਾਰਨੇ ਆਮ ਗੱਲ ਹੋ ਗਿਆ। ਲੋਕਤੰਤਰ ਦੇਸ਼ ਦੇ ਵਿੱਚ ਲੋਕ ਆਪਣੀ ਆਵਾਜ਼ ਵੀ ਨਹੀਂ ਚੱਕ ਸਕਦੇ।
ਕਿੱਥੇ ਹੋ ਗਈ ਘਟਨਾ ਜੀ?
ਇਹ ਕੱਲ ਚੰਡੀਗੜ੍ਹ ਦੇ ਵਿੱਚ ਹੋਈ ਹੈ ਜੀ। ਯੂਥ ਕਾਂਗਰਸ ਦੇ ਪ੍ਰਦਰਸ਼ਨਕਾਰੀ ਜਿਹੜੇ ਆਪਣੇ ਲੜਕੇ ਡਿਪੋਰਟ ਹੋ ਕੇ ਆਏ ਨੇ, ਇਹ ਭਾਜਪਾ ਦੇ ਖਿਲਾਫ ਪ੍ਰਦਰਸ਼ਨ ਕਰਨ ਜਾ ਰਹੇ ਸੀ, ਮੋਦੀ ਸਰਕਾਰ ਦੇ ਖਿਲਾਫ ਵੀ ਉਹਨਾਂ ਦਾ ਕੁਝ ਕੀਤਾ ਜਾਵੇ ਜਿਹੜੇ ਡਿਪੋਰਟ ਹੋ ਕੇ ਆਏ ਨੇ। ਪਰ ਭਾਜਪਾ ਦਫ਼ਤਰ ਪਹੁੰਚਣ ਤੋਂ ਪਹਿਲਾਂ ਹੀ ਉੱਥੇ ਪਾਣੀ ਦੀਆਂ ਬੁਛਾਰਾਂ ਮਾਰੀਆਂ ਗਈਆਂ, ਉਸ ਧੀਆਂ ਭੈਣਾਂ ਵੀ ਸੀ, ਉਹਨਾਂ ਦੀ ਚੁੰਨੀਆਂ ਤੱਕ ਵੀ ਉਤਰੀਆਂ, ਬਹੁਤ ਯਾਨੀ ਕੁੱਟਮਾਰ ਕੀਤੀ ਗਈ ਹੈ। ਪ੍ਰਦਰਸ਼ਨ ਕਰਦਾ ਜੋ ਮੇਰੇ ਕੋਲ ਬਿਆਨ ਆਇਆ, ਜੋ ਬੋਲ ਰਹੇ ਨੇ ਉਹ ਕਹਿ ਰਹੇ ਨੇ ਕਿ ਇਹ ਸਾਰੇ ਮਿਲੇ ਹੋਏ ਨੇ, ਭਗਵੰਤ ਮਾਨ ਜੀ ਵੀ ਮੋਦੀ ਨਾਲ ਮਿਲੇ ਹੋਏ ਨੇ ਤੇ ਮੋਦੀ ਜੀ ਟਰੰਪ ਨਾਲ ਮਿਲੇ ਹੋਏ ਨੇ। ਅਸੀਂ ਤਾਂ ਸਿਰਫ ਆਵਾਜ਼ ਚੱਕਣ ਗਏ ਸੀ, ਸਾਨੂੰ ਨਹੀਂ ਪਤਾ ਸੀ ਵੀ ਸਾਡੀ ਇੰਨੀ ਕੁੱਟਮਾਰ ਹੋ ਜਾਏਗੀ।
ਦੇਖੋ ਜੀ, ਆਵਾਜ਼ ਤਾਂ ਠੀਕ ਹੈ, ਆਵਾਜ਼ ਤਾਂ ਚੱਕਣ ਵਾਲੀ, ਆਵਾਜ਼ ਤਾਂ ਪਹਿਲਾਂ ਤੋਂ ਚੱਕਣ ਵਾਲੀ ਸੀਗੀ, ਇਹ ਕਿਹੜਾ ਅੱਜ ਦੀ ਹੈ।
ਜੀ ਜੀ
ਇਹ ਤਾਂ ਆਪਦੀ ਸਸਤੀ ਸ਼ੋਹਰਤ ਵਾਸਤੇ, ਆਪਦੀ ਸਿਆਸਤ ਚਮਕਾਉਣ ਵਾਸਤੇ ਤੇ ਇੱਕ ਆਪਦਾ ਸੁਰਖੀਆਂ ਬਟੋਰਨ ਦੇ ਵਾਸਤੇ ਗਏ ਆ। ਜੇ ਤਨੋਂ ਮਨੋਂ ਇਹਨਾਂ ਨੇ ਕਰਨਾ ਹੁੰਦਾ ਜੀ ਤਾਂ ਇਹ ਉਦੋਂ ਕਰਦੇ ਜਦੋਂ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਨੇ ਤੇਰਾਂ ਸੌ ਨੌ ਸਕੂਲ ਬੰਦ ਕਰੇ ਸੀ, ਉਦੋਂ ਪ੍ਰਦਰਸ਼ਨ ਕਰਦੇ ਜੀ, ਜਾਂ ਉਦੋਂ ਪ੍ਰਦਰਸ਼ਨ ਕਰਦੇ ਜਦੋਂ ਦੋ ਹਜ਼ਾਰ ਨੌ ਤੋਂ ਲੈ ਕੇ ਪੰਦਰਾਂ ਹਜ਼ਾਰ ਛੇ ਸੌ ਬਵੰਜਾ ਬੰਦੇ ਡਿਪੋਰਟ ਹੋ ਕੇ ਆਏ ਹੋਏ ਨੇ।
ਜੀ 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 ਜੀ
ਪੰਦਰਾਂ ਹਜ਼ਾਰ ਛੇ, ਹੁਣ ਤਾਂ ਭਗਵੰਤ ਮਾਨ ਦੇ ਰਾਜ 'ਚ ਤਾਂ ਇੱਕ ਸੌ ਚਾਰ ਬੰਦੇ ਆਏ ਨੇ।
ਜੀ ਹਾਂਜੀ।
ਇਹਦੇ ਵਾਸਤੇ ਤਾਂ ਕਾਂਗਰਸ ਵਾਲੇ ਮੁਜ਼ਾਹਰਾ ਕਰਨ ਲੱਗ ਗਏ ਜੀ। ਤੇ ਗੱਲ ਤਾਂ ਇਹ ਹੈ ਵੀ ਜਿਹੜੇ ਹੋਰ ਉੱਥੇ ਬੰਨ ਕੇ ਬਿਠਾ ਰੱਖੇ ਨੇ ਉਹਨਾਂ ਬਾਰੇ ਇਹ ਮਸਲਾ ਸਿਆਸਤ ਚਮਕਾਉਣ ਦਾ ਨਹੀਂ ਹੈਗਾ। ਹੁਣ ਤਾਂ ਜੀ ਇਹ ਇੱਕ ਸੰਕਟ ਹੈ, ਇਹ ਸੰਕਟ ਨੂੰ ਮਿਲ ਬੈਠ ਕੇ ਹੱਲ ਕਰਨ ਦਾ ਸਮਾਂ ਹੈਗਾ। ਇਹਦੇ ਵਿੱਚ ਕੋਈ ਸਿਆਸਤ ਚਮਕਾਉਣ ਵਾਲੀ ਗੱਲ ਨਹੀਂ ਕਰਨੀ ਚਾਹੀਦੀ ਕਿਸੇ ਵੀ ਪਾਰਟੀ ਨੂੰ।
ਨਹੀਂ ਨਹੀਂ ਨਹੀਂ
ਜਿਹੜਾ ਡਿਪੋਰਟ ਹੋਇਆ ਬੰਦਾ ਹੁੰਦਾ।
ਜੀ ਰਜਿੰਦਰ ਜੀ, ਮੈਂ ਤੁਹਾਨੂੰ ਦੱਸ ਦੇਣਾ, ਦੇਖੋ ਜਿਹੜਾ ਡਿਪੋਰਟ ਹੋ ਕੇ ਆਇਆ ਬਹੁਤ ਚਾਲੀ ਚਾਲੀ ਪੈਂਤੀ ਪੈਂਤੀ ਦੀ ਲੱਖ ਰੁਪਏ ਲੱਗਿਆ ਘਰਦਿਆਂ ਦਾ, ਕਈਆਂ ਤਾਂ ਵਿਚਾਰੇ ਗੱਲਬਾਤ ਕਰਨ ਦੇ ਹਾਲਾਤ 'ਚ ਵੀ ਨਹੀਂ ਸੀ। ਅਸੀਂ ਉਹ ਖਬਰਾਂ ਚਲਾਉਂਦੇ ਵੀ ਸਾਨੂੰ ਬਹੁਤ ਦੁੱਖ ਲੱਗਦਾ ਹੈ ਕਿ ਉਹਨਾਂ ਦਾ ਪਹਿਲਾਂ ਮਾੜਾ ਹੋਇਆ, ਪਰ ਇਹ ਪ੍ਰਦਰਸ਼ਨ ਤਾਂ ਕੀਤਾ ਗਿਆ ਕਿ ਪੰਜਾਬ ਦੇ ਉਹਦੇ ਵਿੱਚੋਂ ਪਹਿਲੇ ਚੋਂ ਤੀਹ ਤੀਹ ਨੌਜਵਾਨ ਆਏ, ਠੀਕ ਹੈ, ਤੇ ਦੂਸਰਾ ਚੌਂਤੀ ਆਏ ਜਿਹੜੇ ਕਿ ਉੱਥੇ ਦੇ ਸੀ ਮੋਦੀ ਸਾਹਿਬ ਦੇ ਏਰੀਏ ਦੇ। ਤਾਂ ਉਹਨਾਂ ਨੇ ਇਹ ਗੱਲ ਕਹੀ ਵੀ ਇਹ ਜਿਹੜਾ ਜਹਾਜ਼ ਸੀਗਾ ਇਹ ਅੰਮ੍ਰਿਤਸਰ ਕਿਉਂ ਉਤਾਰਿਆ ਗਿਆ, ਕਿਉਂ ਪੰਜਾਬੀਆਂ ਦੀ ਬੇਇੱਜ਼ਤੀ ਕੀਤੀ ਗਈ?
ਆਪਾਂ ਅਸੀਂ ਤਾਂ ਫਿਰ ਪਹਿਲਾਂ ਕਹਿੰਦੇ ਹਾਂ ਜੀ, ਇਹ ਸਾਡੀ ਸਿਆਸਤ, ਸਾਡੀਆਂ ਜਿਹੜੀਆਂ ਸੌੜੀਆਂ ਸਿਆਸਤਾਂ ਨੇ ਉਹਦੇ ਕਾਰਨ ਹੈ। ਇਹਨਾਂ ਨੇ ਪੰਜਾਬ ਪਹਿਲਾਂ ਇੰਨਾ ਬਦਨਾਮ ਕਰਤਾ ਜੀ, ਪੰਜਾਬ ਦੇ ਪੱਲੇ ਇਹਨਾਂ ਨੇ ਨਸ਼ਾ ਪਾਤਾ, ਪੰਜਾਬ ਨੂੰ ਨਸ਼ੇੜੀ ਦਾ ਟੈਗ ਲਵਾਤਾ, ਪੰਜਾਬ ਨੂੰ ਅੱਤਵਾਦ ਦਾ ਟੈਗ ਲਵਾਤਾ, ਪੰਜਾਬ ਨੂੰ ਗੈਂਗਸਟਰ ਦਾ ਟੈਗ ਲਵਾਤਾ। ਇਹਨਾਂ ਸਿਆਸੀ ਪਾਰਟੀਆਂ ਨੇ ਕੋਈ ਚੀਜ਼ ਇਹੀ ਜਿਹੀ ਨਹੀਂ ਛੱਡੀ, ਕੋਈ ਇਹੋ ਜਿਹਾ ਦਾਗ ਨਹੀਂ ਛੱਡਿਆ ਜਿਹੜਾ ਪੰਜਾਬ ਨੂੰ ਨਾ ਲਾਇਆ ਹੋਵੇ। ਪੰਜਾਬ ਤਾਂ ਇਕੱਲਾ ਇੱਕ ਗੁਰਾਂ ਦੇ ਨਾਂ ਤੇ ਵਸ ਰਿਹਾ। ਇਹਨਾਂ ਨੇ ਉਜਾੜਨ ਵਾਲੀ ਕੋਈ ਕਸਰ ਨਹੀਂ ਛੱਡੀ, ਚਾਹੇ ਉਹ ਕਾਂਗਰਸੀ ਨੇ ਚਾਹੇ ਉਹ ਅਕਾਲੀ ਨੇ, ਸਾਡੇ ਵਾਲੇ ਵੀ ਉਹਨਾਂ ਪੈੜਾਂ ਦੇ ਉੱਤੇ ਚੱਲ ਰਹੇ ਨੇ।
ਜੀ ਸ਼ਰਮਾ ਜੀ, ਪਰ ਇੱਕ ਗੱਲ ਹੈ ਨਾ, ਫਿਰ ਅਸੀਂ ਭਾਰਤ ਨੂੰ ਲੋਕਤੰਤਰ ਦੇਸ਼ ਕਿਉਂ ਕਹਿੰਦੇ ਆ? ਇਹ ਟੈਗ ਖਤਮ ਕਰ ਦੋ ਨਾ ਮੰਤਰੀਆਂ ਨੂੰ ਕੋ।
ਸੋਢੀ ਸਾਹਿਬ, ਪਹਿਲਾਂ ਤਾਂ ਮੈਂ ਦੇਖੋ ਡਾਕਟਰ ਸਾਹਿਬ ਨੂੰ ਸਤਿ ਸ੍ਰੀ ਅਕਾਲ ਕਰਦਾ ਜੀ।
ਜ਼ਰੂਰ ਜ਼ਰੂਰ
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ ਦੇ ਬਹੁਤ ਵਧੀਆ ਵਿਚਾਰ ਹੁੰਦੇ ਆ, ਲੇਕਿਨ ਡਾਕਟਰ ਸਾਹਿਬ ਮੇਰਾ ਸਵਾਲ ਇੱਕ ਇਹ ਹੈ ਵੀ ਆਪਾਂ ਇਹ ਨਹੀਂ ਗੱਲ ਕਰਦੇ ਵੀ ਕਾਂਗਰਸੀਆਂ ਨੇ ਉਹ ਕਰਿਆ, ਉਹ ਜਦੋਂ ਬੋਲਣਾ ਚਾਹੀਦਾ ਉਹਨਾਂ ਨੂੰ ਉਦੋਂ ਬੋਲਣਾ ਚਾਹੀਦਾ, ਉਹਨਾਂ ਨੇ ਤਾਂ ਕੰਡੇ ਬੀਜ ਲਏ ਜੀ।
ਜੀ, ਪਤਾ ਮੈਨੂੰ ਜੀ।
ਅਸੀਂ ਆਮ ਆਦਮੀ ਪਾਰਟੀ ਦੀ ਵੀ ਗੱਲ ਨਹੀਂ ਕਰਦੇ, ਅਸੀਂ ਤਾਂ ਇਹ ਗੱਲ ਕਰਦੇ ਹਾਂ ਵੀ ਚਾਹੇ ਉਹ ਕਾਂਗਰਸ ਉੱਠ ਕੇ ਆਈ ਆ, ਚਾਹੇ ਕੋਈ ਆਮ ਬੰਦੇ ਉੱਠ ਕੇ ਗਏ ਸੀਗੇ, ਅਗਰ ਕੋਈ ਆਵਾਜ਼ ਚੁੱਕਣ ਦੀ ਕੋਸ਼ਿਸ਼ ਕਰਦਾ ਫਿਰ ਅਸੀਂ ਉਹਨਾਂ ਤੇ ਉਂਗਲੀਆਂ ਚੁੱਕਣ ਲੱਗ ਜਾਂਦੇ ਹਾਂ।
ਜੀ।
ਅਸੀਂ ਉਂਗਲੀਆਂ ਚੁੱਕਣੀਆਂ, ਉਹ ਕੋਈ ਵੀ ਤਾਂ ਚਾਹੇ ਕਾਂਗਰਸੀ ਹੋਵੇ ਕੋਈ ਵੀ ਚੀਜ਼, ਅਗਰ ਉਹ ਚੀਜ਼ ਦਾ ਮੁੱਦਾ ਚੁੱਕ ਰਹੇ ਸੀ, ਉਹਨਾਂ ਤੇ ਡੰਡੇ ਕਿਉਂ ਵਰਾਏ ਗਏ ਆ? ਕਿਆ ਇਹ ਲੋਕਤੰਤਰ ਹੈ ਜਾਂ ਡੰਡਾ ਤੰਤਰ ਹੈ? ਤੁਸੀਂ ਮੈਨੂੰ ਦੱਸਦਾ, ਮੈਂ ਸਰਕਾਰਾਂ ਤੋਂ ਪੁੱਛਣਾ ਚਾਹੁੰਦਾ ਹਾਂ।
ਦੇਖੋ ਜੀ ਸ਼ਰਮਾ ਜੀ, ਸ਼ਰਮਾ ਜੀ ਮਾਫ ਕਰਨਾ, ਦੇਖੋ ਜਿਹੜੇ ਇਸ ਤਰ੍ਹਾਂ ਦੇ ਮਸਲੇ ਹੁੰਦੇ ਨੇ ਮਿਲ ਬੈਠ ਕੇ ਨਜਿੱਠਣ ਕਰਨ ਦੇ ਹੁੰਦੇ ਨੇ। ਜਿਹੜੇ ਇਸ ਤਰ੍ਹਾਂ ਦੇ ਮਤਲਬ ਰੌਲਾ ਪਾ ਕੇ ਸਿਆਸਤ ਚਮਕਾ ਕੇ ਨਹੀਂ ਮਸਲੇ ਹੱਲ ਕਰਨੇ ਚਾਹੀਦੇ। ਇਹਨੂੰ ਪਾਰਲੀਮੈਂਟ 'ਚ ਬੈਠ ਕੇ, ਪਾਰਲੀਮੈਂਟ 'ਚ ਸੈਸ਼ਨ ਚੱਲੀ ਜਾਂਦਾ, ਪਾਰਲੀਮੈਂਟ ਦਾ ਸੈਸ਼ਨ ਚੱਲੀ ਜਾਂਦਾ।
ਇੱਕ ਮਿੰਟ ਇੱਕ ਮਿੰਟ, ਇਹ ਰਜਿੰਦਰ ਜੀ, ਸ਼ਰਮਾ ਜੀ ਮੈਂ ਜਵਾਬ ਦਿੰਦਾ। ਰਜਿੰਦਰ ਜੀ ਤੁਸੀਂ ਮੇਰੀ ਗੱਲ ਦਾ ਜਵਾਬ ਦਿਓ, ਤੁਸੀਂ ਕਿਹਾ ਰਲ ਮਿਲ ਕੇ ਬੈਠ ਕੇ ਕਰਨਾ ਇਹਦਾ ਵਿਚਾਰ। ਉਹ ਡੱਲੇਵਾਲ ਸਾਹਿਬ ਇੰਨੇ ਦਿਨ ਦੇ ਛਿਹੱਤਰ ਦਿਨ ਦੇ ਉੱਥੇ ਬੈਠੇ ਨੇ, ਕੋਈ ਪ੍ਰਦਰਸ਼ਨ ਨਹੀਂ ਕੀਤਾ ਰਿਹਾ, ਭੁੱਖੇ ਪਾਣੀ ਬੈਠੇ ਨੇ, ਤਾਂ ਪਾਰਲੀਮੈਂਟ 'ਚ ਆਵਾਜ਼ ਉੱਠੀ ਹੈ ਤਾਂ ਪਰ ਕੋਈ ਆਂਦਾ ਨਾ, ਗੱਲ ਤਾਂ ਇਹ ਕੋਈ ਰੋਲਾ ਚੱਕਦਾ ਨਹੀਂ, ਕੋਈ ਚੱਕਦਾ ਕੋਈ ਆਂਦਾ ਨਹੀਂ।
ਦੇਖੋ ਜੀ ਪਾਰਲੀਮੈਂਟ 'ਚ ਫਿਰ ਹੁਣ ਡੱਲੇਵਾਲ ਦਾ ਇੱਕ ਸੌ ਇੱਕ ਇੱਕ ਸੌ ਇੱਕ ਬੰਦੇ ਤੋਂ ਵੱਧ ਕਿਸਾਨ ਹੈ ਜਿਨ੍ਹਾਂ ਨੇ ਪਾਰਲੀਮੈਂਟ ਦੇ ਵਿੱਚ ਜਦੋਂ ਵੋਟਾਂ ਪਵਾਈਆਂ ਨੇ, ਉਹਨਾਂ ਨੇ ਲਿਖਿਆ ਵੀ ਅਸੀਂ ਕਿਸਾਨ ਆ। ਜੇ ਡੱਲੇਵਾਲ ਸਹੀ ਹੋਵੇ ਤਾਂ ਉਹਨਾਂ ਦੀਆਂ ਉਹ ਆਵਾਜ਼ਾਂ ਚੱਕਣ ਜਾਂ ਡੱਲੇਵਾਲ ਉਹਨਾਂ ਨਾਲ ਕੰਟੈਕਟ ਕਰਕੇ ਗੱਲ ਕਰੇ, ਤਾਂ ਕਿ ਪਾਰਲੀਮੈਂਟ ਦੇ ਵਿੱਚ ਇਹ ਮਸਲਾ ਆਲ ਇੰਡੀਆ ਓਵਰ ਦਾ ਓਵਰ ਆਲ ਇੰਡੀਆ ਦਾ, ਨਾ ਕਿ ਇਕੱਲੇ ਪੰਜਾਬ ਦਾ।
ਜੀ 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 ਮੈਂ ਮੈਂ ਮੰਨਦਾ ਤੁਹਾਡੀ ਗੱਲ, ਪਰ ਹੁਣ ਡੱਲੇਵਾਲ ਸਾਹਿਬ ਗੱਲ ਕਰਨ ਦੀ ਹਾਲਤ 'ਚ ਨਹੀਂ ਹੈ ਨਾ, ਕਿਉਂਕਿ ਉਹਨਾਂ ਦੇ ਪੈਰਾਂ 'ਚ ਦੀਆਂ ਨਾੜਾਂ ਵੀ ਬਲੋਕ ਹੋ ਗਈਆਂ ਰਾਤੀ।
ਦੇਖੋ ਜੀ, ਬਲੌਕ ਤਾਂ ਹੋ ਗਿਆ। ਇਹ ਬਲੌਕ ਵਾਲਾ ਜਿਹੜਾ ਕੰਮ ਹੁੰਦਾ, ਡਾਕਟਰ ਇੱਕ ਛੋਟਾ ਜਿਹਾ ਆਪਰੇਸ਼ਨ ਕਰਕੇ ਇਹ ਵੇਨ ਲੱਭ ਲੈਂਦੇ ਹੁੰਦੇ ਨੇ ਜੇ ਗਲੂਕੋਜ਼ ਲਾਉਣੀ ਹੋਵੇ। ਵੈਸੇ ਇਹ ਕੋਈ ਗੱਲ ਵਿੱਚੋਂ ਕੋਈ ਗੱਲ ਹੋਰ ਹੈ, ਮਤਲਬ ਜਿਹਦੇ ਕਾਰਨ ਇਹ ਹੋ ਰਿਹਾ।
ਜੀ
ਜੇ ਆਪਾਂ ਕਹੀਏ ਵੀ ਇਕੱਲੀ ਵੇਨ ਲੱਭ ਨਹੀਂ ਰਹੀ ਇਹਦੇ ਕਰਕੇ, ਇੱਥੇ ਹਜ਼ਾਰਾਂ ਪੇਸ਼ੈਂਟ ਵੱਡੇ ਹਸਪਤਾਲਾਂ ਦੇ ਵਿੱਚ ਹੁੰਦੇ ਨੇ, ਉਹਨਾਂ ਦੀ ਛੋਟੀ ਜਿਹੀ ਇੱਕ ਸਰਜਰੀ ਕਰਕੇ ਵੇਨ ਲੱਭ ਲੈਂਦੇ ਨੇ, ਉਹਦੇ ਵਿੱਚ ਇਹ ਸੂਈ ਲਗਾ ਕੇ ਆਈਵੀ ਵਾਲਾ ਸਿਸਟਮ ਹੁੰਦਾ ਜਿਹੜਾ ਉਹ ਚੱਲ ਜਾਂਦਾ। ਇਹ ਅੰਦਰੋਂ ਹੈ ਜਿਹੜੀ ਕੋਈ ਗੱਲ ਡਾਕਟਰਾਂ ਵਰਸਸ ਡੱਲੇਵਾਲ, ਮਤਲਬ ਇਹ ਕੋਈ ਅੰਦਰ ਬੈਠ ਕੇ ਗੱਲ ਕਰਨ ਵਾਲੀ ਹੈ, ਇਸ ਕਰਕੇ ਜਿਹੜਾ ਇਹ ਮਸਲਾ ਲਮਕਿਆ ਪਿਆ। ਦੂਜੀ ਗੱਲ ਇਹ, ਮੈਂ ਤਾਂ ਬਾਰ-ਬਾਰ ਇਹ ਕਹਿਣਾ ਵੀ ਠੀਕ ਹੈ ਕਿਸਾਨੀ ਕਿਸਾਨੀ ਅਸੀਂ ਨਹੀਂ ਕਹਿੰਦੇ ਵੀ ਕਿਸਾਨੀ ਮਾੜੀ ਹੈ, ਕਿਸਾਨੀ ਦਾ ਸਾਡਾ ਸਾਰਾ ਦਾਰੋਮਦਾਰ ਹੈ ਜਿਹੜਾ ਉਹ ਕਿਸਾਨੀ ਤੇ ਚੱਲਦਾ, ਪਰ ਗੱਲ ਕਰ ਵੀ ਕਿਸਾਨਾਂ ਨੂੰ ਰਲ ਮਿਲ ਬੈਠ ਕੇ ਕੋਈ ਇੱਕ ਮੰਗ ਬਣਾ ਕੇ ਉਸ ਹਿਸਾਬ ਨਾਲ ਗੱਲ ਚੱਲਣੀ ਚਾਹੀਦੀ ਹੈ। ਰਾਹ ਰੋਕ ਕੇ ਦੋ ਦੋ ਸਾਲ ਦੇ ਰਾਹ ਰੋਕ ਕੇ ਸਰ, ਮਤਲਬ ਇਹਦੇ ਨਾਲ ਜਿਹੜਾ ਵਪਾਰ ਹੈ ਨਾ, ਵਪਾਰ ਉਹ ਵੀ ਇਹਦੇ ਨਾਲ ਪ੍ਰਭਾਵਿਤ ਹੋ ਰਿਹਾ ਹੈ, ਕਿਸਾਨ ਵੀ ਇਹਦੇ ਨਾਲ ਬਦਨਾਮ ਹੋ ਰਿਹਾ ਤੇ ਪੰਜਾਬ ਵੀ ਇਹਦੇ ਨਾਲ ਬਦਨਾਮ।
ਹੋ ਰਿਹਾ ਹੋ ਰਿਹਾ। ਚਲੋ ਤਾਂ ਸ਼ਰਮਾ ਜੀ ਸੁਣ ਰਹੇ ਨੇ, ਮੈਂ ਸ਼ਰਮਾ ਜੀ ਕੋਲ ਜਾਵਾਂਗਾ, ਬਸ ਇੱਕ ਗੱਲ ਦਾ ਜਵਾਬ ਦੇ ਦਿਓ ਸ਼ਰਮਾ ਜੀ ਦਾ ਜੋ ਉਹਨੇ ਮੇਨ ਪੁੱਛੀ ਸੀ, ਜੋ ਕੱਲ ਹੋਇਆ। ਚਲੋ ਠੀਕ ਹੈ, ਅਸੀਂ ਨਹੀਂ ਕਹਿੰਦੇ ਕਾਂਗਰਸ ਦੇ ਆਪ ਕੋਈ ਬੰਦਾ ਵੀ ਹੋ ਸਕਦਾ ਵੀ ਇਹ ਲੋਕਤੰਤਰ ਹੈ ਜਾਂ ਡੰਡਾ ਤੰਤਰ, ਬਸ ਇਹ ਸ਼ਰਮਾ ਜੀ ਜਵਾਬ ਤੁਸੀਂ ਸ਼ਰਮਾ ਜੀ ਦਿਓ ਪਹਿਲਾਂ, ਸ਼ਰਮਾ ਜੀ ਤੋਂ ਮੈਂ ਮੈਂ ਪੁੱਛਾਂਗਾ। ਹੈਲੋ, ਹਾਂਜੀ ਹਾਂਜੀ ਜਵਾਬ ਦਿਓ, ਸ਼ਰਮਾ ਜੀ ਨੇ ਸਵਾਲ ਤੁਹਾਨੂੰ ਕੀਤਾ ਸੀ।
ਹੈਲੋ, ਹਾਂਜੀ ਹਾਂਜੀ। ਦੇਖੋ ਡੰਡਾ, ਦੇਖੋ ਜਿਹੜਾ ਲੋਕਤੰਤਰ ਦੇ ਵਿੱਚ ਹਰ ਇੱਕ ਨੂੰ ਆਵਾਜ਼ ਉਠਾਉਣ ਦਾ ਹੱਕ ਹੈ, ਪਰ ਆਵਾਜ਼ ਮਤਲਬ ਲੋਕ ਪੱਖੀ ਹੋਵੇ। ਜਿਹੜਾ ਕੋਈ ਮੌਕਾ ਪ੍ਰਸਤ ਸਿਆਸਤ ਕਰਦਾ ਉਹ ਉਹਦੇ ਨਾਲ ਜਿਹੜਾ ਵਤੀਰਾ ਉਹ ਸਖਤ ਔਰ ਸਖਤਾਈ ਦੇ ਨਾਲ ਹੀ ਨਜਿੱਠਿਆ ਜਾ ਸਕਦਾ, ਕਿਉਂਕਿ ਜਿਹੜਾ ਇਹ ਸਮਾਂ ਹੈ ਨਾ ਜੀ, ਇਹ ਡਿਪੋਰਟ ਵਾਲਾ ਮਸਲਾ ਜਿਹੜਾ ਇਹ ਸੜਕਾਂ ਤੇ ਆ ਕੇ ਨਹੀਂ ਹੋਣ ਵਾਲਾ, ਇਹ ਅੰਦਰ ਬੈਠ ਕੇ ਮਸਲੇ ਹੱਲ ਕਰਨੇ ਚਾਹੀਦੇ ਆ। ਉਹਨਾਂ ਦੀ ਜਿਹੜੀ ਕੋਈ ਮਾਲੀ ਮਦਦ ਹੈ ਉਹ ਕੀਤੀ ਜਾਣੀ ਚਾਹੀਦੀ ਹੈ, ਜਿਹੜੇ ਪਹਿਲਾਂ ਨੇ ਉਹਨਾਂ ਦਾ ਵੀ ਕਰਿਆ ਜਾਣਾ ਚਾਹੀਦਾ, ਤੇ ਜਿਹੜੇ ਨਜਾਇਜ਼ ਤੌਰ ਤੇ ਭੇਜਦੇ ਨੇ ਉਹਨਾਂ ਦੇ ਨਾਲ ਵੀ ਸਖਤੀ ਨਾਲ ਨਜਿੱਠਿਆ ਜਾਣਾ ਚਾਹੀਦਾ।
ਨਹੀਂ ਨਹੀਂ ਰਜਿੰਦਰ ਜੀ ਤੁਸੀਂ ਸਮਝੇ ਨਹੀਂ, ਰਜਿੰਦਰ ਜੀ ਤੁਸੀਂ ਦੂਸਰੇ ਪਾਸੇ ਜਾ ਰਹੇ ਹੋ। ਗੱਲ ਇਹ ਹੈ ਕਿ ਜੋ ਸ਼ਰਮਾ ਜੀ ਤੁਹਾਨੂੰ ਕਹਿਣਾ ਚਾਹੁੰਦੇ ਸੀ ਮੈਂ ਸਾਫ਼ ਦੱਸ ਦਿੰਦਾ ਕਿ ਚਲੋ ਠੀਕ ਹੈ, ਇਹ ਮਸਲੇ ਤੋਂ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਲੋਕ ਪੱਖੀ ਮਸਲੇ ਹੋਣੇ ਚਾਹੀਦੇ ਆ, ਸਿਆਸਤ ਨਹੀਂ ਹੋਣੀ ਚਾਹੀਦੀ, ਪਰ ਪਾਣੀ ਦੀਆਂ ਬੁਛਾਰਾਂ ਤੇ ਡੰਡੇ ਮਾਰਨੇ ਉਹ ਠੀਕ ਹੈ
ਨਹੀਂ, ਡੰਡੇ ਮਾਰਨੇ ਗਲਤ ਹੈ ਜੀ। ਦੇਖੋ ਡੰਡੇ ਮਾਰਨੇ ਗਲਤ ਹੈ ਜਦੋਂ ਕੋਈ ਬੈਰੀਕੇਟਿੰਗ ਕਰਦਾ। ਦੇਖੋ ਡੰਡੇ ਤਾਂ ਨਹੀਂ ਮਾਰਨੇ ਚਾਹੀਦੇ, ਡੰਡਾ ਤੰਤਰ ਤਾਂ ਇਹ ਹੈ ਨਹੀਂ, ਇਹ ਲੋਕਤੰਤਰ ਹੈ।
ਜੀ।
ਗੱਲ ਕਰ ਉੱਥੇ ਜਦੋਂ ਲੋਕ ਹੁਣ ਜੇ ਇਕੱਲੇ ਲੀਡਰ ਹੀ ਮਤਲਬ ਆਪਦੀ ਚੌਧਰਗਿਰੀ ਕਰੀ ਜਾਂਦੇ ਹੋਣ, ਉਹਦੇ ਬਾਰੇ ਥੋੜਾ ਜਿਹਾ ਇਹ ਗੱਲ ਵਿਚਾਰੀ ਜਾ ਸਕਦੀ ਹੈ, ਕਿਉਂਕਿ ਡੰਡਾ ਤੰਤਰ ਕੋਈ ਅੱਜ ਦਾ ਨਹੀਂ, ਇਹ ਆਮ ਲੋਕਾਂ ਦੇ ਉੱਤੇ ਡੰਡਾ ਪਿਛਲੀਆਂ ਸਰਕਾਰਾਂ 'ਚ ਵੀ ਚੱਲਦਾ ਰਿਹਾ, ਉਦੋਂ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਚੱਲਦਾ ਰਿਹਾ, ਹੁਣ ਵੀ ਚੱਲੀ ਜਾਂਦਾ, ਇਹ ਬੰਦ ਹੋਣਾ ਚਾਹੀਦਾ।
ਚਲੋ ਸ਼ਰਮਾ ਜੀ ਤੋਂ ਜਵਾਬ ਲੈਂਦੇ ਆ। ਸ਼ਰਮਾ ਜੀ ਕੀ ਕਹੋਗੇ? ਹੈਲੋ, ਹੈਲੋ ਸ਼ਰਮਾ ਜੀ ਕੋਲ ਆਵਾਜ਼ ਨਹੀਂ ਜਾ ਰਹੀ। ਡਾਕਟਰ ਸਾਹਿਬ, ਮੈਂ ਲਾਈਨ ਤੇ ਲੈਣਾ। ਠੀਕ ਹੈ ਵੀ ਡੰਡਾ ਤੰਤਰ ਬੰਦ ਹੋਣਾ ਚਾਹੀਦਾ, ਅਸੀਂ ਮੰਨਦੇ ਹਾਂ, ਪਰ ਸ਼ਰਮਾ ਜੀ ਦਾ ਵਿੱਚ ਫੋਨ ਆ ਗਿਆ, ਤੁਸੀਂ ਵੀ ਸੁਣਿਓ। ਸ਼ਰਮਾ ਜੀ, ਹੈਲੋ।
ਹਾਂਜੀ ਸਰ।
ਸ਼ਰਮਾ ਜੀ, ਸੁਣਿਆ ਡਾਕਟਰ ਸਾਹਿਬ ਨੇ ਕੀ ਕਿਹਾ?
ਹਾਂ ਬਿਲਕੁਲ, ਦੇਖੋ ਸੋਢੀ ਸਾਹਿਬ, ਮੈਂ ਬਿਲਕੁਲ ਡਾਕਟਰ ਸਾਹਿਬ ਦੀ ਗੱਲ ਦੇ ਨਾਲ ਸਹਿਮਤ ਹਾਂ ਵੀ ਜਿਹੜੇ ਪੱਖੀ ਹੋਣੇ ਚਾਹੀਦੇ ਆ।
ਜੀ
ਦੇਖੋ, ਸਾਡਾ ਸਵਾਲ ਤਾਂ ਇਹ ਹੈ ਵੀ ਅਗਰ ਕੋਈ ਲੋਕਤੰਤਰ ਦੇ ਵਿੱਚ ਆ ਕੇ ਧਰਨਾ ਦੇਣਾ ਚਾਹੁੰਦਾ, ਆਪਣੀ ਆਵਾਜ਼ ਚੁੱਕਣਾ ਚਾਹੁੰਦਾ, ਠੀਕ ਹੈ, ਬੈਰੀਕੇਡ ਲੱਗੇ ਹੋਏ, ਬੈਰੀਕੇਡ ਤੋੜਨੇ ਨਹੀਂ ਚਾਹੀਦੇ, ਜਿਹੜਾ ਤੋੜੂਗਾ ਉਹਦੇ ਕਾਰਵਾਈ ਹੋਣੀ ਚਾਹੀਦੀ ਹੈ। ਜਾਂ ਉੱਥੇ ਸਾਰੇ ਲੋਕ ਥੋੜ੍ਹਾ ਬੈਰੀਕੇਡ ਤੋੜਦੇ ਸੀ, ਜਾਂ ਸਰਕਾਰ ਥੋੜ੍ਹਾ ਪ੍ਰੂਫ ਦੇ ਸਕਦੀ ਹੈ ਵੀ ਹਾਂ ਉਹ ਆਪਣੇ ਵਾਸਤੇ ਰਾਜਨੀਤੀ ਚਮਕਾ ਰਹੇ ਤੇ ਉਹ ਲੋਕ ਪੱਖੀ ਫੈਸਲੇ ਨਹੀਂ। ਤੇ ਦੇਖੋ, ਇਹ ਰਲ ਮਿਲ ਕੇ ਜਾਂ ਬੈਠ ਕੇ ਹੀ ਗੱਲਾਂ ਕਰਨੀਆਂ ਹੁੰਦੀਆਂ, ਬੰਦ ਕਮਰੇ 'ਚ ਬੈਠ ਕੇ ਗੱਲਾਂ ਕਰਨੀਆਂ ਹੁੰਦੀਆਂ। ਠੀਕ ਹੈ, ਅਗਰ ਅਧਿਕਾਰ ਮਿਲਿਆ ਸਾਨੂੰ ਧਰਨਾ ਦੇਣ ਦਾ, ਤਾਂ ਅੱਗੇ ਤੋਂ ਸਰਕਾਰ ਦਾ ਜਵਾਬ ਬਦਸਲੂਕੀ ਨਾਲ ਨਹੀਂ ਆਉਣਾ ਚਾਹੀਦਾ। ਲੋਕਾਂ ਦੀਆਂ ਪੱਗਾਂ ਲੱਥਣੀਆਂ, ਭੈਣਾਂ ਦੀਆਂ ਚੁੰਨੀਆਂ ਲੱਥਣੀਆਂ, ਚਾਹੇ ਉਹ ਦਿੱਲੀ ਦੀ ਸਰਕਾਰ ਹੋਵੇ, ਚਾਹੇ ਕਿਸੇ ਸੂਬਾ ਦੀ ਸਰਕਾਰ ਹੋਵੇ, ਚਾਹੇ ਦਿੱਲੀ ਦੀ ਪੁਲਿਸ, ਪੰਜਾਬ ਦੀ ਪੁਲਿਸ, ਪੰਜਾਬ ਦੀ ਸਰਕਾਰ ਹੋਵੇ, ਇਹ ਡੰਡਾ ਕਿਉਂ ਵਰਾਇਆ ਜਾਂਦਾ, ਇਦਾਂ ਕਿਉਂ ਕੀਤਾ ਜਾਂਦਾ? ਚਾਹੇ ਉਹ ਕਿਸਾਨਾਂ ਪ੍ਰਤੀ ਹੋਵੇ, ਚਾਹੇ ਉਹ ਵਪਾਰੀਆਂ ਪ੍ਰਤੀ ਹੋਵੇ, ਚਾਹੇ ਉਹ ਲੇਬਰ ਪ੍ਰਤੀ ਹੋਵੇ, ਕਿਸੇ ਵੀ ਪ੍ਰਤੀ ਹੋਵੇ। ਸਾਡਾ ਕਹਿਣ ਦਾ ਮਤਲਬ ਇਹ ਹੈ ਵੀ ਡੰਡਾ ਵਰਾਉਣਾ ਬਦਸਲੂਕੀ ਕਰਨੀ ਸਰਕਾਰਾਂ ਕਦੋਂ ਬੰਦ ਕਰਨਗੀਆਂ ਜੀ?
ਦੱਸਦਾ ਦਿਓ।
ਵੋਟ ਪਾਉਣ ਦਾ ਫਾਇਦਾ ਕਦੋਂ ਹੋਊਗਾ ਜੀ?
ਸ਼ਰਮਾ ਜੀ, ਕੀ ਤੁਹਾਨੂੰ ਲੱਗਦਾ ਨਹੀਂ, ਦੇਖੋ ਚੰਡੀਗੜ੍ਹ ਪੰਜਾਬ ਦੇ ਇਸ ਸਮੇਂ ਅਧੀਨ ਨਹੀਂ ਹੈ, ਅਸੀਂ ਚੰਡੀਗੜ੍ਹ ਲੈਣਾ ਚਾਹੁੰਦੇ ਹਾਂ, ਸਾਨੂੰ ਨਹੀਂ ਮਿਲ ਰਿਹਾ, ਪਰ ਗੱਲ ਇਹ ਹੈ ਵੀ ਇਹ ਜਿਹੜਾ ਡੰਡਾ ਤੰਤਰ ਚੱਲਿਆ ਇਹ ਤਾਂ ਵੀ ਚੱਲ ਸਕਦਾ ਕਿਉਂਕਿ ਪੰਜਾਬ ਵਿੱਚ ਆਪ ਪਾਰਟੀ ਸਰਕਾਰ ਹੈ ਔਰ ਚੰਡੀਗੜ੍ਹ ਦੇ ਤੁਹਾਨੂੰ ਪਤਾ ਪਿੱਛੇ ਬੀਜੇਪੀ ਦੇ ਸਾਂਸਦ ਕਾਫੀ ਸਮੇਂ ਰਹੇ ਨੇ।
ਦੇਖੋ ਸੋਢੀ ਸਾਹਿਬ, ਜਿਹੜੇ ਹਿਸਾਬ ਨਾਲ ਡਾਕਟਰ ਸਾਹਿਬ ਦੱਸ ਰਹੇ ਨੇ, ਉੱਥੇ ਸਿਆਸਤ ਆ, ਉਹ ਉਹ ਸਿਆਸਤ ਹੋ ਰਹੀ ਆ, ਸਿਆਸਤ ਦੇ ਵਿੱਚ ਇਹ ਕਾਂਗਰਸੀ ਕੁੱਟੇ ਗਏ ਆ ਜੀ, ਸਿੱਧੀ ਗੱਲ ਹੈ।
ਜੀ
ਲੇਕਿਨ ਸਾਡਾ ਸਵਾਲ ਇਹ ਨਹੀਂ ਹੈਗਾ ਇਹ ਲੋਕ ਕਦੋਂ ਇਦਾਂ ਦੀਆਂ ਸਿਆਸਤਾਂ ਬੰਦ ਕਰਨਗੇ, ਕਦੋਂ ਬੰਦ ਕਰਨਗੇ, ਜਾਂ ਆਮ ਵੋਟਰ ਕਦੋਂ ਇਹ ਸਰਕਾਰਾਂ ਦੇ ਵੱਲੋਂ ਉਹਨੂੰ ਮਿਲੂਗਾ ਵੀ ਮੈਨੂੰ ਡੰਡਾ ਨਹੀਂ, ਮੇਰੀ ਸੁਣਵਾਈ ਕੀਤੀ ਜਾਵੇ। ਆਪਣਾ ਤਾਂ ਸਵਾਲ ਸਿੱਧਾ ਹੈ ਵੀ ਸਰਕਾਰ ਜਿਹੜੀ ਮਰਜ਼ੀ ਹੋਵੇ, ਉਹ ਲੋਕਾਂ ਦੇ ਹਿਸਾਬ ਨਾਲ ਕਿਉਂ ਨਹੀਂ ਚੱਲਦੀ, ਲੋਕਾਂ ਤੇ ਇੰਨੇ ਜ਼ੁਲਮ ਕਿਉਂ ਕਰਦੀ ਹੈ ਜੀ?
ਜੀ ਚਲੋ ਸ਼ਰਮਾ ਜੀ, ਤੁਸੀਂ ਸਾਨੂੰ ਆਪਣਾ ਪੱਖ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ doctor Sahib.
Thank you sir.
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਸੰਜੀਵ ਸ਼ਰਮਾ ਸਾਡੇ ਖਰੜ ਤੋਂ ਪੱਤਰਕਾਰ ਤੇ ਉਧਰੋਂ ਮਾਨਸਾ ਤੋਂ ਰਜਿੰਦਰ ਜੀ ਡਾਕਟਰ ਸਾਹਿਬ, ਤੇ ਦੋਨਾਂ ਨੇ ਆਪਣੇ ਆਪਣੇ ਤਰਕ ਰੱਖੇ। ਪਰ ਗੱਲ ਇੱਥੇ ਇਹ ਮੁੱਕਦੀ ਹੈ ਕਿ ਸਾਡਾ ਦੇਸ਼ ਹੈ ਲੋਕਤੰਤਰ, ਪਰ ਲੋਕਤੰਤਰ ਹੈ ਕਿੱਥੇ? ਜੋ ਗੱਲਬਾਤ ਸਾਹਮਣੇ ਨਿਕਲ ਕੇ ਆਈ ਹੈ ਕਿ ਉੱਥੇ ਸਿਆਸਤ ਵੀ ਖੇਡੀ ਹੈ ਕਾਂਗਰਸ ਪਾਰਟੀ ਵੱਲੋਂ, ਪਰ ਅਜਿਹੇ ਸਮੇਂ ਤੇ ਸਿਆਸਤ ਨਹੀਂ ਹੋਣੀ ਚਾਹੀਦੀ। ਜੇਕਰ ਦੇਖਿਆ ਜਾਵੇ ਤਾਂ ਲੋਕਤੰਤਰ ਦੇਸ਼ ਦੇ ਵਿੱਚ ਚੱਲ ਰਿਹਾ ਡੰਡਾ ਤੰਤਰ, ਜੋ ਕੱਲ ਹੋਇਆ ਉੱਥੇ ਧੀਆਂ ਭੈਣਾਂ ਦੀਆਂ ਚੁੰਨੀਆਂ ਵੀ ਉਤਰੀਆਂ ਔਰ ਡੰਡੇ ਵੀ ਮਾਰੇ ਗਏ ਵਿਅਕਤੀਆਂ ਦੇ, ਨੌਜਵਾਨ ਕਈ ਜ਼ਖਮੀ ਹੋਏ ਨੇ, ਜਿਸ ਤੋਂ ਬਾਅਦ ਕਿਸੇ ਵੀ ਪੰਜਾਬ ਦੇ ਲੀਡਰ ਦਾ ਬਿਆਨ ਉਹਨਾਂ ਦੇ ਹੱਕ 'ਚ ਨਹੀਂ ਆਇਆ। ਪ੍ਰਦਰਸ਼ਨਕਾਰੀਆਂ ਦਾ ਜਿਹੜਾ ਵੀਡੀਓ ਹੈ ਉਹ ਸਾਫ਼ ਤੌਰ ਤੇ ਕਹਿ ਰਿਹਾ ਪ੍ਰਦਰਸ਼ਨਕਾਰੀ ਕਿ ਸੀਐਮ ਸਾਹਿਬ ਦੀ ਸਿੱਧੀ ਦੋਸਤੀ ਹੈ ਮੋਦੀ ਸਾਹਿਬ ਨਾਲ, ਉਹ ਮੋਦੀ ਸਾਹਿਬ ਦੇ ਦੋਸਤੀ ਹੈ ਟਰੰਪ ਨਾਲ। ਹਾਲਾਂਕਿ ਇਹ ਮੁੱਦਾ ਵੀ ਸੀਗਾ ਵੀ ਜਿਹੜੇ ਉੱਥੋਂ ਡਿਪੋਰਟ ਹੋ ਕੇ ਆਏ ਨੇ, ਉਹ ਉਹਨਾਂ ਦੇ ਲਈ ਉੱਥੇ ਪ੍ਰਦਰਸ਼ਨ ਕਰਨ ਜਾ ਰਹੇ ਸੀ। ਇਸ ਤੋਂ ਇਲਾਵਾ ਉਹਨਾਂ ਦੀ ਆਪਣੀਆਂ ਕਈ ਮੰਗਾਂ ਸੀ। ਪਰ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਚੰਡੀਗੜ੍ਹ ਪੰਜਾਬ ਦੇ ਅੰਡਰ ਆਉਂਦਾ ਨਹੀਂ, ਇਸ ਲਈ ਵੀ ਚੰਡੀਗੜ੍ਹ ਦੀ ਪੁਲਿਸ ਦੇ ਵੱਲੋਂ ਇਹ ਸਭ ਕੁਝ ਕੀਤਾ ਗਿਆ, ਕਿਉਂਕਿ ਜਿਹੜੇ ਡੰਡੇ ਖਾਣ ਵਾਲੇ ਸੀ ਉਹ ਪੰਜਾਬੀ ਸਨ। ਤਾਂ ਦੋਸਤੋ, ਇਹ ਡੰਡਾ ਤੰਤਰ ਕਦੋਂ ਖਤਮ ਹੋਏਗਾ, ਇਹ ਤੁਸੀਂ ਕਰਨਾ ਹੈ। ਆਪਣੇ ਕਮੈਂਟ ਕਰੋ ਵੱਧ ਤੋਂ ਵੱਧ ਚੰਡੀਗੜ੍ਹ ਪੁਲਿਸ ਨੂੰ, ਜੋ ਤੁਹਾਨੂੰ ਚੰਗਾ ਲੱਗਦਾ। ਤੁਸੀਂ ਸਾਰਿਆਂ ਖਬਰ ਦੇਖੀ ਹੈ, ਕੱਲ ਬੀਤੀ ਸ਼ਾਮ ਦੀ ਖਬਰ ਹੈ। ਇਹ ਪੁਲਿਸ ਨੂੰ ਤੁਸੀਂ ਜਗਾਓ, ਵੱਡੇ ਵੱਡੇ ਲੀਡਰਾਂ ਨੂੰ ਤੁਸੀਂ ਜਗਾਉਣਾ, ਤਾਂ ਕਿ ਕੱਲ ਨੂੰ ਤੁਹਾਡੇ, ਮੇਰੇ ਤੇ ਹੋਰ ਭੈਣ ਭਰਾਵਾਂ ਨਾਲ ਅਜਿਹਾ ਨਾ ਹੋ ਸਕੇ। ਸੋ ਦੋਸਤੋ, ਫਿਰ ਤੁਹਾਡੇ ਨਾਲ ਜੁੜਾਂਗਾ ਕੋਈ ਹੋਰ ਲਾਈਵ ਪ੍ਰੋਗਰਾਮ ਲੈ ਕੇ। ਉਹ ਤਾਂ ਤੁਸੀਂ ਦੇਖਦੇ ਰਹੋ aone punjabi news ਤੇ ਮੈਨੂੰ ਦਿਓ ਇਜਾਜ਼ਤ। ਅਲਵਿਦਾ ਦੋਸਤੋ।